ਕਹਿੰਦਾ ਸੀ ਭਗਵੰਤ ਮਾਨ।
ਇੱਕ ਮਿੰਟ ਜੀ।
ਝਾੜੂ ਵਾਲੇ ਜਿੱਤਣਗੇ ਜਿੱਥੇ ਮਰਜ਼ੀ ਭੱਜ।
ਝਾੜੂ ਵਾਲਿਆਂ ਦੀ ਕਿਹੜੀ ਗੱਲ ਚੰਗੀ ਲੱਗੀ ਕਿ ਹੁਣ?
ਸਾਰੀ ਚੰਗੀ ਉਹਨਾਂ ਦੀ।
ਕਿਹੜੀ ਕਿਹੜੀ?
ਪਹਿਲਾਂ ਤਾਂ 5000 ਸਾਨੂੰ ਮੈਨੂੰ ਛੱਡਿਆ ਉਹਨਾਂ ਨੇ ਬਿਜਲੀ ਦਾ, ਉਸ ਚਾਹ ਗੁੜ ਮੇਰਾ ਰਾਸ਼ਨ ਸਾਰਾ ਉਹ ਮੁਫਤ ਆਉਂਦਾ। ਤੇ ਜਿਹੜਾ ਬਿਜਲੀ ਆ, ਇੱਕ ਮੇਰੇ ਮੋਟਰ ਇੱਕ ਆ, ਮੈਂ ਭਾਵੇਂ 15 ਕਿੱਲਿਆਂ ਨੂੰ ਲਾ ਦਿਆਂ, ਮੇਰੀ ਮੋਟਰ ਖੜੀ ਰਹਿੰਦੀ ਆ।
ਉਹ ਭਗਵੰਤ ਮਾਨ ਨੇ ਕੀਤਾ ਹੈ? ਉਹ ਤਾਂ ਬਾਦਲ ਕਹਿੰਦੇ ਕੀਤਾ ਸੀ। ਸਾਡੇ ਇਕੱਲੇ ਲੀਡਰ ਨਹੀਂ ਮਾੜੇ ਯਾਰ, ਸਾਡੇ ਲੋਕ ਵੀ ਮਾੜੇ ਆ। ਕਿਉਂ ਸਾਡੇ ਲੋਕ ਜੇ ਲੀਡਰ ਮੰਨ ਲਗਾ ਸਾਨੂੰ ਭਰਮਾਉਂਦੇ ਆ, ਸਾਨੂੰ ਵੋਟਾਂ ਦਾਰੂ ਪਿਆ ਕੇ ਲੈਂਦੇ ਆ ਪੈਸੇ ਤੇ ਕਿ ਯਾਰ ਅਸੀਂ ਨਾ ਵਿਕੀਏ ਫਿਰ।
ਕਿ ਝਾੜੂ ਵਾਲੇ ਚੰਗੇ ਲੱਗਦੇ ਆ ਤੇ ਉਹ ਤਾਂ
ਭਾਈ ਉਹ ਤੈਨੂੰ ਦੱਸੀ ਤਾਂ ਜਾਂਦਾ ਸਾਫ਼, ਉਹ ਕਹਿੰਦਾ ਮੈਂ ਤਾਂ 5000 ਬਚਿਆ ਮੈਂ ਤਾਂ।
ਤੈਨੂੰ ਆਇਆ ਨੀ ਬਿਜਲੀ ਸੌਂ ਪਾ ਆ ਕਿੱਥੇ ਬੈਠ।
ਮੈਨੂੰ ਤਾਂ ਬਿੱਲ ਪਹਿਲਾਂ ਵੀ ਨਹੀਂ ਆਉਂਦਾ ਸੀ।
ਮੈਂ 4 ਕਿੱਲੇ ਮੂੰਗੀ ਬੀਜੀ ਆ, ਲੱਖ ਦੀ ਉਹ ਹੋ ਜੂ, ਫਿਰ ਮੇਰਾ ਝੋਨਾ ਹੋ ਜੂ। ਇਹ ਭਗਵੰਤ ਮਾਨ ਦੀ ਦੇਣ ਆ।
ਮੂੰਗੀ ਦੀ ਮਿਲ ਗਈ ਤੁਹਾਨੂੰ ਪਿਛਲੇ ਪੈਸੇ ਜਿਹੜੇ ਸੀਗੇ?
ਆ ਪੱਟਾ ਹਾਂ, ਹਰ ਵਾਰੀ ਲੈਂਦਾ।
ਹਾਂਜੀ।
ਐਮਐਸਸੀ ਮਿਲ ਗਈ?
ਸਾਡੀ ਮੂੰਗੀ ਪਰਾਰ ਰਿਜੈਕਟ ਕਰਤੀ ਸੀ ਸਰਕਾਰੀ ਬੰਦੇ ਨੇ, ਫਿਰ ਅਸੀਂ ਉਹ ਮੂੰਗੀ ਉੱਥੇ ਵੇਚੀ ਲਿਜਾ ਕੇ ਜਗਰਾਵੀਂ।
ਯਾਰ ਦਿੱਤਾ ਕੀ ਹੈ? ਇੱਕ ਮਿੰਟ, ਪਹਿਲਾਂ ਨੇ 300 ਕਰਤੀ, ਇਹਨਾਂ ਨੇ 600 ਕਹਿਤਾ, ਗੱਲ ਉੱਥੇ ਹੀ ਦੇ ਉੱਥੇ ਪਨਾਲਾ ਉੱਥੇ ਦਾ ਉੱਥੇ ਹੈ।
ਤੁਹਾਨੂੰ ਇਹ ਮੁਫਤ ਵਾਲੀਆਂ ਚੀਜ਼ਾਂ ਚੰਗੀਆਂ ਨਹੀਂ ਲੱਗਦੇ?
ਯਾਰ ਮੁਫਤ ਅਸੀਂ ਮੁਫਤ ਕਿਉਂ? ਅਸੀਂ ਭਿਖਾਰੀ ਆ ਯਾਰ।
ਸਭ ਤੋਂ ਚੰਗਾ ਕਿਹੜਾ ਲੱਗਦਾ ਵੀ ਸਾਡੀ ਗੱਲ ਪਾਰਲੀਮੈਂਟ 'ਚ ਕਰੂਗਾ?
ਜਿਹੜਾ ਮਰਜ਼ੀ ਬਣ ਜੇ ਭਰਾਵਾ, ਉਹਨਾਂ ਦਾ ਰਸਤਾ ਉਹੀ ਹੈ। ਉਹਨਾਂ ਨੇ ਕੁਰਸੀ, ਜਦੋਂ ਇਹਨਾਂ ਨੂੰ ਕੁਰਸੀ ਨੂੰ ਚੁੰਬੜ ਜਾਂਦੇ ਆ ਨਾ, ਫੇਰ ਨਹੀਂ ਪਤਾ ਨਹੀਂ ਕੀ ਗੱਲ ਹੈ ਕੁਰਸੀ 'ਚ ਕੀ ਹੈ, ਫੇਰ ਇਹ ਕਿਸੇ ਦੇ ਨਹੀਂ ਰਹਿੰਦੇ।
ਇਹ ਮੀਟਰ ਲਾਉਂਦਾ ਮੋਦੀ ਪਿੱਚ ਵਾਲੇ, ਇਹ ਬੰਦ ਕਰਾਉਂਦੇ ਆ। ਉਹਨੇ ਉਹ ਵਾਲਾ ਮੈਂ ਬਿੱਲ ਨਹੀਂ ਲੈਂਦਾ, ਦੱਸ ਚੰਗਾ ਤੇ ਮਾੜਾ ਕਿਹੜਾ?
ਨੌਜਵਾਨ ਮਾਰਿਆ ਹੈ ਉਹ ਬਾਈ, ਕਿੱਥੇ ਮਾਰਿਆ? ਉਹ ਸਾਡੇ ਪੰਜਾਬ ਦੀ ਹੱਦ 'ਚ ਆ ਕੇ ਮਾਰਿਆ ਉਹਨਾਂ ਨੇ। ਤੇ ਭਗਵੰਤ ਮਾਨ ਨੇ ਬਾਈ ਕੀ ਸਟੈਂਡ ਲਿਆ?
ਕਿਸਾਨਾਂ ਦਾ ਵਕੀਲ ਆ ਮੁੱਖ ਮੰਤਰੀ ਕਹਿੰਦੇ।
ਫਿਰ ਦੁਬਾਰਾ ਉਹਨੇ ਐਮਐਸਪੀ ਦਵਾਤੀ, ਉਹਨੇ ਵਕੀਲਾਂ ਦਾ ਫੈਸਲਾ ਕਰਾਤਾ ਉਹਨਾਂ ਦਾ, ਉਹ ਕਾਹਤੋਂ ਬੈਠੇ ਆ ਉੱਥੇ?
ਉਹਨੇ ਕਰੋੜ ਕਰੋੜ ਦਿੱਤਾ ਮਰੇ ਦਾ।
ਕਿਹੜੀ ਗੱਲ ਦੇ?
ਕਰੋੜ ਕਰੋੜ ਤੇ ਵੀ ਯਾਰ ਸਾਡਾ ਅੱਜ ਕਿਸੇ ਦੇ ਘਰੋਂ ਨੌਜਵਾਨ ਪੁੱਤ ਉੱਠ ਜੇ, ਉਹਨੇ ਕਰੋੜ ਕੀ ਕਰਨਾ, ਮੈਨੂੰ ਐਂ ਦੱਸ।
ਉਹ ਕਹਿੰਦੇ ਵੀ ਜੇ ਲੈਣੀ ਹੈ ਤੁਸੀਂ ਨੌਕਰੀ, ਵੀ ਪਹਿਲਾਂ ਇੱਕ ਬੰਦਾ ਮਰਵਾ ਲਓ ਆਪਣਾ, ਤੁਹਾਨੂੰ ਨੌਕਰੀ ਮਿਲ ਜੂ ਪਰਿਵਾਰ ਨੂੰ।
ਇਹ ਲੜਾਈ ਕੀ ਆ ਮੋਦੀ ਨਾਲ? ਪਰ ਇਹ 700 ਬੰਦਾ ਮਰ ਗਿਆ, ਸਾਨੂੰ ਪੈਸੇ ਨਹੀਂ ਦਿੱਤਾ ਪੰਜੀ। ਤੇ ਇਹ ਆਦੇ ਉਦੋਂ ਤਾਂ ਪੈਸੇ ਮੰਗਦੇ ਆ, ਉਹ ਦਿੰਦਾ ਇਹ ਲੈ ਆਦੇ ਉਹ ਮਾੜਾ।
2500 ਕਿਹਾ ਸੀ ਭਗਵੰਤ ਮਾਨ ਨੇ, ਮਿਲ ਗਿਆ 2500 ਮਿਲ ਗਿਆ।
ਇਹ ਤਾਜ਼ਾ ਤਾਜ਼ਾ ਬਣਿਆ ਝਾੜੂ ਵਾਲਾ, ਇਹਦਾ ਪਿਓ ਕਾਂਗਰਸੀ, ਇਹ ਹੁਣ ਤੱਕ ਕਾਂਗਰਸੀ। ਇਹਨੇ ਤੂੰਬੀ ਵਾਲੇ ਨੂੰ ਵੋਟ ਪਾਈ ਕਿ ਸੁਖਦੀਕ ਨੂੰ ਪੁੱਛ ਕੀ ਦੇ ਕੇ ਗਿਆ।
ਕਿੱਡਾ ਉਹ ਮਾਰਦਾ ਝੂਠ।
ਇਹਨੂੰ ਐ ਪੁੱਛ ਲਾ ਵੀ ਕਾਂਗਰਸ ਰਿਹਾ, ਇਹ ਝਾੜੂ ਵਾਲੇ ਰਹੇ ਆ, ਪਿੰਡ 'ਚ ਇੱਕ ਪ੍ਰੋਜੈਕਟ ਹੈਗੇ ਨਹੀਂ ਮੈਂ ਗਿਣਾ ਦਿੰਦਾ ਅਕਾਲੀਆਂ ਦੇ। 16 ਕਰੋੜ ਦੀ ਕੱਸੀ ਦੀ ਸਾਡੇ ਆਈ ਸੁਵਿਧਾ ਕੇਂਦਰ ਆ, ਇਹਨਾਂ ਨੇ ਬੰਦ ਕਰਾ ਦਿੱਤਾ, ਕੈਪਟਨ ਆ ਗਿਆ ਜਦੋਂ ਬੰਦ ਤੇ ਉਹ ਆਰਓ ਲੱਗਿਆ, 10ਵੀਂ ਦਾ ਸਕੂਲ ਹੈ, ਦੋ ਸੜਕ ਹੈ, ਇੱਕ ਵੀ ਕੰਮ ਗਿਣਾ ਦੇਣ ਸਾਡੇ ਮੁਕਾਬਲੇ।
ਭਾਈ ਪਾਪਾ ਜੀ ਨੇ 15 ਕਰੋੜ।
ਕਹਿੰਦਾ ਕੱਸੀ ਬਣਦੀ 15 ਕਰੋੜ ਦੀ, ਅਸੀਂ 16 ਕਰੋੜ ਦਿੱਤਾ, ਬਾਦਲ ਨੇ 1 ਰੁਪਿਆ ਲਿਆ।
ਜਦੋਂ ਕੇਜਰੀਵਾਲ ਨੂੰ ਫੜਿਆ ਸ਼ਰਾਬ ਘਟਾਲੇ ਦੇ ਵਿੱਚ, ਜਿਹੜਾ ਕੱਟੜ ਇਮਾਨਦਾਰ ਹੈ, 100 ਕਰੋੜ ਦਾ ਘਟਾਲਾ, ਸ਼ਰਾਬ ਘਟਾਲਾ ਜਿਹੜਾ, ਜਿਹਦੇ ਵਿੱਚ ਉਹ ਅੱਜ ਵੀ ਅੰਦਰ ਹੈ। ਉਹ ਰਾਘਵ ਚੱਡਾ ਜਿਹੜਾ ਇਹਨਾਂ ਦਾ ਪੰਜਾਬ ਦਾ ਪੁੱਤ ਬਣਾਇਆ ਸੀ ਦਿੱਲੀੋਂ ਲਿਆ ਕੇ, ਉਹ ਹੁਣ ਇੰਗਲੈਂਡ ਬੈਠਾ, ਕਹਿੰਦੇ ਅੱਖਾਂ ਦਾ ਆਪਰੇਸ਼ਨ ਕਰਾਉਣ ਗਿਆ। ਇਹਨਾਂ ਨੂੰ ਐਂ ਪੁੱਛੋ ਯਾਰ, ਸੋਡੇ ਦਾ ਇੱਥੇ ਥਾਂ ਥਾਂ ਬੋਰਡ ਲਾਏ ਪਏ ਆ ਵੀ ਇੱਥੇ ਬਹੁਤ ਸੋਹਣੇ ਸਾਡੇ ਮਹੱਲਾ ਕਲੀਨਿਕ ਬਣਾਤੇ ਸਾਡੇ ਭਗਵੰਤ ਮਾਨ ਜੀ ਨੇ, ਦਿੱਲੀ ਦੇ ਵਿੱਚ ਸਾਡੇ ਕੇਜਰੀਵਾਲ ਜੀ ਨੇ ਇੰਨਾ ਕੁਛ ਕਰਤਾ, ਇਲਾਜ ਐਂ ਹੁੰਦਾ ਬਾਹਰਲਿਆਂ ਤੋਂ ਆ ਕੇ ਕਰਾਉਂਦੇ ਆ, ਤੇ ਰਾਘਵ ਚੱਡਾ ਵੀ ਅੱਖਾਂ ਯਾਰ ਉੱਥੇ ਬਣਾ ਲੈਂਦਾ।
ਆਪਣੇ ਗੋਲ ਸਾਨੂੰ ਮੁਫਤ ਮਿਲਦੀ ਹੈ ਦਵਾਈ। ਅੱਗੇ ਅੱਗੇ ਸਾਨੂੰ ਨਾ ਬਾਹਰ ਲੈ ਕੇ ਦੇ ਦਿੰਦਾ ਸੀ।
ਮੈਂ ਕੱਲ ਲੈ ਕੇ ਆਇਆ ਸਰਕਾਰੂ ਚ ਦਵਾਈ, ਪਰਚੀ ਲਿਆ ਕੇ ਤੁਹਾਨੂੰ ਵਿਖਾ ਦਿੰਦਾ। ਚਾਰ ਗੋਲੀਆਂ ਮੈਨੂੰ ਅੰਦਰੋਂ ਦਿੱਤੀਆਂ, ਬਾਕੀ ਬਾਹਰੋਂ ਲਿਖ ਦੀ ਹੈ, ਪਰ ਪੂਰੀ ਨਹੀਂ ਮਿਲਦੀ ਗੀ।
ਸਾਡੇ ਸਕੂਲ ਵਿੱਚ ਦੋ ਬੱਸਾਂ ਭਰੀਆਂ ਆਉਂਦੀਆਂ ਵੱਡੀਆਂ।
ਸਕੂਲ ਅਕਾਲੀਆਂ ਨੇ ਬਣਾਇਆ।
ਵੱਡੇ ਬਾਦਲ ਨੇ ਕੰਮ ਕਰਤਾ, ਉੱਥੇ ਕੋਈ ਜ਼ੋਰ ਲਾ ਲੇ, ਉੱਥੇ ਕੰਮ ਨਹੀਂ ਕਰ ਸਕਦਾ ਕੋਈ।
ਤੇ ਫਿਰ ਇਹ ਜਿਹੜੇ ਝਾੜੂ ਵਾਲੇ ਉਹ ਕਹਿੰਦੇ ਕੰਮ ਹੀ ਬੜੇ ਹੋ ਗਏ, ਬਿਜਲੀ ਨਹੀਂ ਆਉਂਦੀ ਮੁਫਤ।
ਨਹੀਂ, ਬਿਜਲੀ ਇਕੱਲੀ ਬਿਜਲੀ ਨੂੰ ਚਟਣਾ।
ਕਦੋਂ ਬਾਦਲ ਦਾ ਰਾਜ ਸੀਗਾ ਜੀ, ਉਦੋਂ 50 ਕਿਲੋ ਕਣਕ ਮਿਲਦੀ ਗਰੀਬਾਂ ਨੂੰ, ਤੇ ਅੱਜ ਝਾੜੂ ਵਾਲੇ ਨੇ 10 ਕਿਲੋ ਕਰਤੀ ਹੈ ਜੀ।
ਮੋਦੀ ਵਾਲਾ ਜਮਾਂ ਇਹਨਾਂ ਦੀ ਕਣਕ ਬੰਦ ਕਰਨੀ ਆ, ਬਿਜਲੀ ਬੰਦ ਕਰਨੀ ਆ। ਉਹ ਜਦੋਂ ਮੋਦੀ ਆ ਗਿਆ, ਇਹੋ ਜਿਹਾਂ ਦੀ ਸਾਰਿਆਂ ਦੀ ਕਣਕ ਬੰਦ, ਬਿੱਲ ਲੱਗ ਜਾਣਗੇ।
ਜਿਹੜੀ 60 ਕਿਲੋ ਕਣਕ ਮਿਲਦੀ ਆ ਉਹ ਸੈਂਟਰ ਗਵਰਨਮੈਂਟ ਦਿੰਦੀ ਹੈ। ਸਾਡੇ ਇਹ ਕਹਿੰਦੇ ਸੀ, ਇਹਦਾ ਸੀਐਮ ਕਹਿੰਦਾ ਸੀ ਆਟਾ ਦਿਉ, ਸਾਡੇ ਦਾ ਕਣਕ ਵੀ ਗਈ ਜਿਹੜੀ ਸਾਨੂੰ ਕੋਈ 60 ਕਿਲੋ ਮਿਲਦੀ ਸੀ ਜੀ ਦੀ।
ਇਸ ਵੇਲੇ ਹਲਕਾ ਫਰੀਦਕੋਟ ਚ ਅਸੀਂ ਪਿੰਡ ਦਲ ਸਿੰਘ ਵਾਲਾ ਹੈ। ਸੱਥਾਂ ਵਿੱਚ ਬਾਬੇ ਤੇ ਨੌਜਵਾਨ ਗੱਲਾਂ ਕੀ ਕਰਦੇ ਆ, ਅਸੀਂ ਗੱਲਬਾਤ ਕਰਾਂਗੇ। ਇੱਥੇ ਬਹਿਸ ਸਾਡੇ ਆਉਣ ਤੋਂ ਪਹਿਲਾਂ ਹੀ ਚੱਲ ਰਹੀ ਸੀ, ਕੌਣ ਚੰਗਾ ਕੌਣ ਮਾੜਾ, ਲੋਕ ਕੀ ਚਾਹੁੰਦੇ ਆ। ਪਹਿਲਾਂ ਇਹ ਬਜ਼ੁਰਗ ਨੇ, ਇਹਨਾਂ ਤੋਂ ਹੀ ਜਾਣਦੇ ਆ। ਬਾਪੂ ਜੀ, ਕੀ ਕਹਿੰਦੇ ਹੋ, ਕਿਹੜਾ ਚੰਗਾ ਹੈ?
ਨਹੀਂ ਨਹੀਂ, ਇਹਨੂੰ ਪੁੱਛੀ, ਇਹਨੂੰ ਪੁੱਛ।
ਇਹਨਾਂ ਨੂੰ ਪੁੱਛੋ ਪਹਿਲਾਂ, ਇਹਨਾਂ ਨੂੰ ਪੁੱਛੋ, ਇਹਨਾਂ ਨੇ ਬਹੁਤ ਪਾਰਟੀਆਂ ਬਦਲੀਆਂ, ਪਹਿਲਾਂ ਇਹਨੂੰ ਪੁੱਛੋ।
ਨਹੀਂ, ਤੁਸੀਂ ਬਹਿਸ ਕਿਹੜੀ ਗੱਲ ਦੀ ਕਰਦੇ ਸੀ?
ਇਹਨਾਂ ਨੇ ਬਹੁਤ ਪਾਰਟੀਆਂ ਬਦਲੀਆਂ, ਪਹਿਲਾਂ ਇਹਨੂੰ ਪੁੱਛੋ।
ਬਹਿਸ ਕਾਹਦੀ ਕਰਦਾ
ਤੁਸੀਂ ਬਹਿਸ ਕਿਹੜੀ ਗੱਲ ਦੀ ਕਰਦੇ
ਮੈਂ?
ਇਹ ਹੈ ਤਾਂ ਇਹਦਾ ਹੈ ਗਰਾਹਾਂ ਜਥੇਬੰਦੀ ਦਾ
ਦੱਸੂਗਾ।
ਜੀ?
ਤੇ ਪੱਗ ਸਿੱਧੂਪੁਰ ਵਾਲ ਦੀ ਰੱਖਦਾ ਹੈ।
ਆ ਮੇਰੀ ਘੜੀ ਵੀ ਲੈ ਕੇ ਲਾ ਕੇ ਉਹ ਘੜੀ
ਇਹ ਸਿਆਸੀਆਂ ਨਾਲ ਦਾ ਹੋਇਆ ਯਾਰ, ਠੀਕ ਹੈ। ਪਹਿਲਾਂ ਤਾਂ ਇਹ ਰਿਹਾ ਕੈਪਟਨ ਕੇ ਨਾਲ, ਕਾਂਗਰਸੀਆਂ ਨਾਲ, ਠੀਕ ਹੈ। ਉਸ ਤੋਂ ਬਾਅਦ ਹੁਣ ਝਾੜੂ ਵਾਲਿਆਂ ਨਾਲ ਆ ਗਿਆ। ਹੁਣ ਝਾੜੂ ਵਾਲਿਆਂ ਨੂੰ ਛੱਡ ਕੇ ਪਤਾ ਨਹੀਂ ਕਿਹੜੇ ਪਾਸੇ ਜਾਊਗਾ ਇਹ।
ਇਹ ਸਹੀ ਕਹਿੰਦੇ ਆ ਇਹ ਝਾੜੂ ਵਾਲੇ ਨਾਲ?
ਝਾੜੂ ਵਾਲਿਆਂ ਨਾਲ ਹੁਣ ਮੈਂ ਝਾੜੂ ਵਾਲਿਆਂ ਨਾਲ
ਝਾੜੂ ਵਾਲਿਆਂ ਦੀ ਕਿਹੜੀ ਗੱਲ ਚੰਗੀ ਲੱਗੀ ਕਿ ਹੁਣ ਕਿਹੜੀ ਕਿਹੜੀ?
ਸਾਰੀ ਚੰਗੀ ਆ ਉਹਨਾਂ ਦੀ। ਪਹਿਲਾਂ ਤਾਂ 5000 ਸਾਨੂੰ ਮੈਨੂੰ ਛੱਡਿਆ ਉਹਨਾਂ ਨੇ ਬਿਜਲੀ ਦਾ।
ਹਾਂ, ਅੱਛਾ
ਉਸ ਚਾਹ ਗੁੜ ਮੇਰਾ ਰਾਸ਼ਨ ਸਾਰਾ ਉਹ ਮੁਫਤ ਆਉਂਦਾ।
ਅੱਛਾ,
ਤੇ ਜਿਹੜਾ ਬਿਜਲੀ ਆ, ਇੱਕ ਮੇਰੇ ਮੋਟਰ ਇੱਕ ਆ, ਮੈਂ ਭਾਵੇਂ 15 ਕਿੱਲਿਆਂ ਨੂੰ ਲਾ ਦਿਆਂ, ਮੇਰੀ ਮੋਟਰ ਖੜੀ ਰਹਿੰਦੀ ਆ।
ਹਾਂ ਜੀ, ਅੱਛਾ, ਹਾਂ।
ਉਹ ਭਗਵੰਤ ਮਾਨ ਨੇ ਕੀਤਾ ਹੈ, ਉਹਦਾ ਬਾਦਲ ਕਹਿੰਨੇ ਕੀਤਾ ਸੀ।
ਚੁੱਪ ਕਰਾਂ, ਬਹਿ ਜਾ, ਬਹਿ ਜਾ, ਚੁੱਪ ਚੁੱਪ ਕਰ
ਇਹਦਾ ਕਹਿੰਦਾ ਉਹ ਕਿ ਸਹੀ ਹੈ ਫਿਰ।
ਨਹੀਂ, ਇਹਨਾਂ ਦੀ ਗੱਲ ਤਾਂ
ਜਾ, ਬਹਿ ਜਾ ਫਿਰ।
ਨਹੀਂ ਨਹੀਂ, ਇੱਕ ਮਿੰਟ ਮੇਰੀ ਸੁਣੋ, ਇਹਦੀ ਗੱਲ ਸੁਣੋ ਵੀ ਜੇ ਇਹ ਫਿਰ ਫਰਕ ਕੀ ਰਹਿ ਗਿਆ? ਇੱਕ ਕਹਿੰਦੇ ਆਪਾਂ ਵੋਟਾਂ ਵਾਲੇ ਆ, ਸਾਡੇ ਇਕੱਲੇ ਲੀਡਰ ਨਹੀਂ ਮਾੜੇ ਯਾਰ, ਸਾਡੇ ਲੋਕ ਵੀ ਮਾੜੇ ਆ। ਕਿਉਂ ਸਾਡੇ ਲੋਕ ਜੇ ਲੀਡਰ ਮੰਨ ਲਿਆ ਸਾਨੂੰ ਭਰਮਾਉਂਦੇ ਆ, ਸਾਨੂੰ ਵੋਟਾਂ ਦਾਰੂ ਪਿਆ ਕੇ ਲੈਂਦੇ ਆ ਪੈਸੇ ਤੇ ਕਿ ਯਾਰ ਅਸੀਂ ਨਾ ਵਿਕੀਏ, ਫਿਰ ਸਾਡੀ ਵੀ ਜ਼ਮੀਰ ਚਾਹੀਦੀ ਨਾ। ਗਰੀਬਾਂ ਨੂੰ ਅਸੀਂ ਕਹਿੰਦੇ ਪੈਸੇ ਲੈ ਲੈ ਤੇ
ਪਰ ਇਹਨਾਂ ਨੇ ਜਿਹੜੀ ਆ ਗੱਲ ਕੀਤੀ ਹੈ ਕਿ ਆਹ ਕੰਮ ਹੋ ਗਏ, ਇਸ ਕਰਕੇ ਝਾੜੂ ਵਾਲੇ ਚੰਗੇ ਲੱਗਦੇ ਆ, ਤੇ ਉਹ ਤਾਂ
ਬਾਈ ਉਹ ਤੈਨੂੰ ਦੱਸੀ ਤਾਂ ਜਾਂਦਾ ਸਾਫ਼।
ਹਾਂ
ਉਹ ਕਹਿੰਦਾ ਮੈਂ ਤਾਂ 5000 ਬਚਿਆ, ਮੈਂ ਤਾਂ ਤਾਂ ਉਹਦੇ ਕੰਨੀ ਆ।
ਜੀ।
ਮੈਨੂੰ 5000 ਦਿੱਤਾ ਆਂਦਾ ਉਹਨੇ, ਤਾਂ ਉਹਦੇ ਨਹੀਂ ਆਂਦਾ ਮੈਂ।
ਨਹੀਂ, ਇਹ ਜਿਹੜਾ ਬਿਜਲੀ ਵਾਲਾ ਕੰਮ ਕਿਹਾ ਹੈ?
ਤੇ ਜਿੱਦੇ ਕੱਲ ਨੂੰ ਗਰੀਬਾਂ ਨੇ ਪੈਸੇ ਲੈ ਲਏ, ਉਹਦੇ ਅਸੀਂ ਆਖਾਂਗੇ ਪੈਸੇ ਲੈ ਲਏ।
ਤੈਨੂੰ ਆਇਆ ਨੀ ਬਿਜਲੀ ਸੌਂ ਪਾ ਆ ਕਿੱਥੇ ਬੈਠਾ ਆਉਂਦਾ ਨਹੀਂ ਤੈਨੂੰ
ਕਿਹਨੂੰ? ਮੈਨੂੰ ਤਾਂ ਬਿੱਲ ਪਹਿਲਾਂ ਵੀ ਨਹੀਂ ਆਉਂਦਾ ਸੀ, ਮੈਨੂੰ ਤਾਂ ਪਹਿਲਾਂ ਵੀ ਨਹੀਂ ਆਉਂਦਾ ਸੀ, ਮੈਨੂੰ ਤਾਂ ਨਾ ਬਿੱਲ ਪਹਿਲਾਂ ਦਾ ਹੀ ਨਾ ਹੋਣਾ ਦਾ।
ਮੈਂ 4 ਕਿੱਲੇ ਮੂੰਗੀ ਬੀਜੀ ਆ, ਲੱਖ ਦੀ ਉਹ ਹੋ ਜੂ, ਫਿਰ ਮੇਰਾ ਝੋਨਾ ਹੋ ਜੂ।
ਜੀ।
ਇਹ bhagwant mann ਦੀ ਦੇਣ ਆ, ਦੇਣ ਆ।
ਐਮਸੀ ਆ ਗਈ, ਉਹ ਐਮਐਸਪੀ ਮੂੰਗੀ ਦੀ ਮਿਲ ਗਈ ਤੁਹਾਨੂੰ?
ਇਹ ਕਹਿੰਦੇ bhagwant mann ਦੇ।
ਪਿਛਲੇ ਪੈਸੇ ਜਿਹੜੇ ਸੀਗੇ
ਮਿਲੀ ਆ ਯਾ ਪੁੱਛਾ ਹਾਂ, ਹਰ ਵਾਰੀ ਲੈਂਦਾ
ਹਾਂਜੀ,
ਐਮਐਸਪੀ ਮਿਲ ਗਈ ਮੂੰਗੀ
ਆ, ਹਰ ਵਾਰੀ ਲੈਂਦਾ ਬੰਦਾ।
ਨਹੀਂ, ਸਾਨੂੰ ਪਰਾਰ ਮਿਲੀ ਸੀ ਐਮਐਸਪੀ।
ਹਾਂ, ਜੋ
ਠੀਕ ਹੈ।
ਪਰਾਰ ਸਾਡੀ ਮੂੰਗੀ, ਠਹਿਰ ਜਾ, ਸਾਡੀ ਮੂੰਗੀ ਪਰਾਰ ਰਿਜੈਕਟ ਕਰਤੀ ਸੀ ਸਰਕਾਰੀ ਬੰਦੇ ਨੇ ਜਿਹੜਾ ਫਰੀਦਕੋਟ ਖਰੀਦਦਾ ਸੀ।
ਰੇਟ ਘਟ ਗਿਆ,
ਅਸੀਂ ਉਹਨੂੰ ਆਖਿਆ ਵੀ ਲਿਖ ਕੇ ਦੇ, ਮੈਂ ਰਿਜੈਕਟ ਕਰਦਾ। ਉਹਨੇ ਰਿਜੈਕਟ ਕਰਤੀ। ਫਿਰ ਅਸੀਂ ਉਹ ਮੂੰਗੀ ਉੱਥੇ ਵੇਚੀ ਲਿਜਾ ਕੇ, ਕੀ ਪਿੰਡ ਦਾ ਨਾਂ, ਜਗਰਾਵੀਂ।
ਨਾ ਹੁਣ ਸਾਰਾ ਪੰਜਾਬ ਜਗਰਾਵੀਂ ਲੈ ਕੇ ਆਇਆ ਕਰੂਗਾ।
ਠਹਿਰ ਜਾ,
ਸਾਡੀਆਂ ਮੰਡੀਆਂ ਨਹੀਂ ਇੱਥੇ ਯਾਰ, ਏਡੇ ਏਡੇ ਸ਼ੈੱਡ ਪਾਏ, ਉਹ ਕਾਹਦੀ ਖਾਤਰ ਪਾਇਆ? ਇੱਥੇ ਲਿਆ ਕਰੇ bhagwant mann. ਉਹਦਾ ਕਹਿੰਦਾ ਟਰਾਲੀ ਦਾ ਡਾਲਾ ਨਹੀਂ ਖੁੱਲਣ ਦਿੰਦਾ।
ਚਲੋ ਤੁਸੀਂ ਇੱਕ ਗੱਲ ਦੱਸੋ,
ਸਾਨੂੰ ਤਾਂ ਪਰਾਰ ਦੀ ਗੱਲ ਹੈ, ਪਰਾਰ ਦੀ ਗੱਲ ਕਰਦਾ ਮੈਂ।
ਵਪਾਰੀ ਲੈਂਦੇ ਆ,
ਪਰਾਰ ਉਹਨੇ ਆਖਿਆ ਸੀ ਵੀ ਮੈਂ ਦੇਊਂਗਾ ਐਮਐਸਪੀ, ਤੇ ਪਰਾਰ ਸਾਡੀ ਮੂੰਗੀ 6500 ਨੂੰ ਵਿਕੀ। ਫਿਰ ਸਾਨੂੰ 700 ਰੁਪਿਆ ਕੁਆਂਟਲ ਦਾ ਐਮਐਸਪੀ ਮਿਲ ਗਈ, 7200 ਸਾਡੀ ਵਿਕ ਗਈ ਸੀਗੀ।
ਇਹ ਤਾਂ ਕਹਿੰਦੇ ਸਾਨੂੰ ਐਮਐਸਪੀ ਮਿਲੀ ਹੈ ਜੀ ਪਿਛਲੀ ਵਾਰੀ।
ਵੇਖੋ ਜੀ, ਮੇਰੀ ਸੁਣੋ ਗੱਲ, ਇਹੀ ਥਿਉਰੀ ਆ ਸਰਕਾਰ ਦੀ ਯਾਰ, bhagwant mann ਦੀ, ਠੀਕ ਹੈ, ਆਹੀ ਥਿਉਰੀ ਆ। ਹੁਣ ਤੁਸੀਂ ਐਂ ਲੋ ਵੀ ਜਗਰਾਵੀਂ ਕਿਉਂ ਲੈ ਕੇ ਗਏ, ਇਹਨਾਂ ਨੂੰ ਐਂ ਪੁੱਛੋ ਵੀ ਤੁਸੀਂ ਜੈਤੋ ਦੀ ਮੰਡੀ 'ਚ, ਕੋਟਕਪੂਰ ਦੀ ਮੰਡੀ 'ਚ ਕਿਉਂ ਨਹੀਂ ਵੇਚੀ?
ਦੱਸੋ ਜੀ, ਇੱਥੇ ਕਿਉਂ ਨਹੀਂ ਵਿਕੀ?
ਉਹ ਵਪਾਰੀ ਆ ਯਾਰ, ਵਪਾਰੀ ਆ,
ਜੈਤੋ ਵਿਕਦੀ ਨਹੀਂ, ਉੱਥੇ ਵਪਾਰੀ ਹੈ, ਇੱਥੇ ਜੈਤੋ ਕੋਈ ਨਹੀਂ ਵਿਕ।
ਪਰ ਐਮਐਸਪੀ ਤਾਂ ਜਦੋਂ ਲਾਗੂ ਹੋ ਗਈ ਫਿਰ ਪੂਰੇ ਪੰਜਾਬ 'ਚ ਹੀ ਹੋਊਗੀ।
ਯਾਰ ਐਮਐਸਪੀ ਕੱਲੀ ਫਰੀਦਕੋਟ ਉਹਨੇ ਆਖਿਆ ਸੀ ਵੀ ਲਿਆਇਓ।
ਨਹੀਂ, ਰੌਲਾ ਤਾਂ ਪੂਰੇ ਭਾਰਤ 'ਚ ਐਮਐਸਪੀ ਦਾ, ਤੂੰ ਕੱਲੀ ਜਗਰਾਵਾਂ ਨੂੰ ਕਿਉਂ ਲੈਣਾ ਹੈ?
ਵਪਾਰੀ ਲਓ।
ਹਾਂ, ਚਲੋ ਇੱਕ ਗੱਲ ਦੱਸੋ, ਤੁਸੀਂ ਇੱਕ ਗੱਲ ਦੱਸੋ, ਜਿਵੇਂ ਇਹਨਾਂ ਨੇ ਕਿਹਾ ਕਿ ਸਾਨੂੰ ਤੇ ਬਈ ਆ ਚੰਗੇ ਇਸ ਕਰਕੇ ਲੱਗਦੇ ਆ, ਦੋ ਤਿੰਨ ਕੰਮ ਹੈ, ਤੁਹਾਨੂੰ ਕਿਹੜੀ ਗੱਲੋਂ ਲੱਗਦੇ ਆ ਵੀ ਚੰਗਾ ਨਹੀਂ ਲੱਗਿਆ?
ਪੂਰੇ ਭਾਰਤ ਦੀ ਗੱਲ ਹੈ। ਜੇ ਅੱਜ ਵੀ ਕਿਸਾਨ ਬੈਠੇ ਆ। ਨਹੀਂ, ਮੈਂ ਇੱਕ ਮਿੰਟ ਬਾਈ ਯਾਰ, ਮੈਂ ਸੁਣ ਲਾ, ਮੈਂ ਕਿਸੇ ਵੋਟਾਂ ਦੇ ਨਾਲ ਨਹੀਂ, ਕਿਸੇ ਦੇ ਨਾਲ ਨਹੀਂ
ਹਾਂ,
ਮੋਦੀ।
ਯਾਰ। ਦਿੱਤਾ ਕੀ ਹੈ? ਇੱਕ ਮਿੰਟ, ਪਹਿਲਾਂ ਨੇ 300 ਕਰਤੀ, ਇਹਨਾਂ ਨੇ 600 ਕਹਿਤਾ, ਗੱਲ ਉੱਥੇ ਹੀ ਦੇ ਉੱਥੇ, ਪਨਾਲਾ ਉੱਥੇ ਦਾ ਉੱਥੇ ਹੈ।
ਤੇ ਤੁਹਾਨੂੰ ਇਹ ਮੁਫਤ ਵਾਲੀਆਂ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ?
ਯਾਰ ਮੁਕਤ ਅਸੀਂ ਮੁਕਤ ਕਿਉਂ? ਅਸੀਂ ਭਿਖਾਰੀ ਆ ਯਾਰ। ਸਾਡਾ ਰੁਜ਼ਗਾਰ ਮਿਲਣਾ ਚਾਹੀਦਾ, ਸਾਡੇ ਨੌਜਵਾਨਾਂ ਨੂੰ ਮਿਲੇ, ਸਾਨੂੰ ਮਿਲੇ ਯਾਰ, ਸਾਡੀ ਫਸਲ ਦਾ ਮੁੱਲ ਮਿਲੇ, ਤੇ ਅਸੀਂ ਸਰਕਾਰ ਤੋਂ ਮੰਗ ਕੇ ਕੀ ਲੈਣਾ ਯਾਰ?
ਤੇ ਫਰੀਦਕੋਟ ਜਿਹੜੇ ਕੈਂਡੀਡੇਟ ਖੜੇ ਹੋਏ ਆ, ਸਭ ਤੋਂ ਚੰਗਾ ਕਿਹੜਾ ਲੱਗਦਾ ਵੀ ਸਾਡੀ ਗੱਲ ਪਾਰਲੀਮੈਂਟ 'ਚ ਕਰੂਗਾ?
ਜਿਹੜਾ ਮਰਜ਼ੀ ਬਣ ਜੇ ਭਰਾਵਾ, ਉਹਨਾਂ ਦਾ ਰਸਤਾ ਉਹੀ ਹੈ। ਉਹਨਾਂ ਨੇ ਕੁਰਸੀ, ਜਦੋਂ ਇਹਨਾਂ ਨੂੰ ਕੁਰਸੀ ਨੂੰ ਚੁੰਬੜ ਜਾਂਦੇ ਆ ਨਾ, ਫੇਰ ਨਹੀਂ ਪਤਾ ਨਹੀਂ ਕੀ ਗੱਲ ਹੈ, ਕੁਰਸੀ 'ਚ ਕੀ ਹੈ, ਫੇਰ ਇਹ ਕਿਸੇ ਦੇ ਨਹੀਂ ਰਹਿੰਦੇ ਇਹ।
ਹਾਂ, ਤੁਹਾਨੂੰ ਵੀ ਐਂ ਲੱਗਦਾ ਜੀ ਇਤਬਾਰ ਨਹੀਂ ਲੀਡਰਾਂ ਤੇ?
ਹੁਣ ਸੁਣ, ਸੁਣੀ ਗੱਲ, ਇਹ ਬੰਦੇ ਆ ਗਰਾਹਾਂ, ਇਹ ਮੀਟਰ ਲਾਉਂਦਾ ਮੋਦੀ ਪਿੱਚ ਵਾਲੇ, ਇਹ ਬੰਦ ਕਰਾਉਂਦੇ ਆ। ਉਹਨੇ ਉਹ ਵਾਲਾ ਮੈਂ ਬਿੱਲ ਨਹੀਂ ਲੈਂਦਾ, ਦੱਸ ਚੰਗਾ ਤੇ ਮਾੜਾ ਕਿਹੜਾ?
ਯਾਰ ਠੀਕ ਹੈ, ਗੱਲ ਸੁਣ।
ਹੁਣ ਦੱਸ।
ਹੁਣ ਆਪਣੇ ਕੁਛ ਜਥੇਬੰਦੀਆਂ ਆਪਣੀਆਂ ਜਿਹੜੀਆਂ ਭਰਾਤਰੀ ਜਥੇਬੰਦੀਆਂ ਸਾਡੀਆਂ ਬੈਠੀਆਂ ਨਾ ਸਿੰਘੂ ਬਾਰਡਰ, ਖਨੌਰੀ ਬੈਠੀਆਂ ਨਾ, ਤੇ ਜਿਹੜੇ ਉਹਨਾਂ ਟੀਆਰ ਗੈਸ ਦੇ ਗੋਲੇ ਛੱਡੇ ਆ ਤੇ ਜਿਹੜੇ ਸਾਡੇ ਕਹਿਣ ਦਾ ਮਤਲਬ ਨੌਜਵਾਨ ਮਾਰਿਆ ਹੈ, ਉਹ ਬਾਈ ਕਿੱਥੇ ਮਾਰਿਆ?
ਹਾਂਜੀ ਹਾਂਜੀ, ਹੂੰ ਜੀ,
ਉਹ ਸਾਡੇ ਪੰਜਾਬ ਦੀ ਹੱਦ 'ਚ ਆ ਕੇ ਮਾਰਿਆ ਉਹਨਾਂ ਨੇ। ਤੇ bhagwant mann ਨੇ ਬਾਈ ਕੀ ਸਟੈਂਡ ਲਿਆ ਉੱਤੇ?
ਪਰ ਉਹ ਤਾਂ ਕਹਿੰਦੇ ਮੈਂ ਵਕੀਲ ਆ, ਉਹਨਾਂ ਕਰਕੇ ਤਾਂ ਮੰਤਰੀ ਆਏ ਆ, ਕਹਿੰਦੇ ਮੈਂ ਕਿਸਾਨਾਂ ਦਾ ਵਕੀਲ ਆ, ਮੁੱਖ ਮੰਤਰੀ ਕਹਿੰਦੇ।
ਨਹੀਂ ਵਕੀਲ ਫਿਰ ਨਹੀਂ ਫਿਰ ਦੁਬਾਰਾ ਉਹਨੇ MSP ਦਵਾਤੀ, ਉਹਨੇ ਵਕੀਲਾਂ ਦਾ ਫੈਸਲਾ ਕਰਾਤਾ ਉਹਨਾਂ ਦਾ, ਉਹ ਕਾਹਤੋਂ ਬੈਠੇ ਆ ਉੱਥੇ?
ਤੁਹਾਨੂੰ ਲੱਗਦਾ ਸਾਡੇ ਕਿਸਾਨਾਂ ਦੇ ਵਕੀਲ ਆ ਮੁੱਖ ਮੰਤਰੀ?
ਉਹਨੇ ਕਰੋੜ ਕਰੋੜ ਦਿੱਤਾ।
ਕਿਹੜੀ ਗੱਲ ਦੇ?
ਮਰੇ ਦਾ। ਸੁਣ ਲਾ।
ਦੇਖੋ ਜੀ, ਵੇਖੋ ਵੇਖੋ
ਆ ਤੁਸੀਂ ਦੱਸੋ ਜੀ, ਇਹ ਕਹਿੰਦੇ ਜਿਹੜੇ ਇਹਨਾਂ ਨੇ ਦਲੀਲ ਦਿੱਤੀ, ਕੀ ਕਹਿਣਾ ਚਾਹੁੰਦੇ ਹੋ?
ਕਿਹਦੇ ਕਰੋੜ ਕਰੋੜ ਤੇ ਵੀ ਯਾਰ ਸਾਡਾ ਅੱਜ ਕਿਸੇ ਦੇ ਘਰੋਂ ਨੌਜਵਾਨ ਪੁੱਤ ਉੱਠ ਜੇ, ਉਹਨੇ ਕਰੋੜ ਕੀ ਕਰਨਾ ਮੈਨੂੰ ਐਂ ਦੱਸ ਦਿਓ।
ਹਾਂ
ਜੇ ਚਾਹੀਦਾ ਇੱਕ ਬੰਦਾ ਕਿਸੇ ਦੇ ਇੱਕੋ ਹੀ ਪੁੱਤ ਇੱਕ ਨਹੀਂ ਇਹਦਾ ਇੱਕ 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 ਇਹ
ਦੇਖੋ ਜੀ, ਗੱਲ ਇਹ ਹੈ ਵੀ ਸਾਡੀਆਂ ਸਰਕਾਰਾਂ ਦੀ ਇਹੋ ਜਿਹੀ ਥਿਉਰੀ ਹੈ, ਉਹ ਕਹਿੰਦੇ ਵੀ ਜੇ ਲੈਣੀ ਹੈ ਤੁਸੀਂ ਨੌਕਰੀ, ਵੀ ਪਹਿਲਾਂ ਇੱਕ ਬੰਦਾ ਮਰਵਾ ਲਓ ਆਪਣਾ, ਤੁਹਾਨੂੰ ਨੌਕਰੀ ਮਿਲ ਜੂ ਪਰਿਵਾਰ ਨੂੰ। ਤੇ ਜੇ ਤੁਸੀਂ ਆਈ ਪੈਸੇ, ਜਿਵੇਂ ਇਹ ਕਹਿੰਦੇ ਵੀ ਕਰੋੜ ਦਿੱਤਾ ਉਹਨੇ, ਉਹ ਭਰਾਵੋ ਜਿਹਦੀ ਭੈਣ ਦਾ ਭਰਾ ਮਰ ਗਿਆ, ਜਿਹਦੇ ਮਾਂ ਦਾ ਪੁੱਤ ਮਰ ਗਿਆ, ਉਹ ਜਿਹੜੇ ਪਿਓ ਦਾ ਪੁੱਤ ਮਰ ਗਿਆ, ਉਹਨਾਂ ਦੇ ਹਾਲਾਤ ਤਾਂ ਵੇਖੋ ਜਾ ਕੇ ਯਾਰ। ਉਹਨੇ ਕਰੋੜ ਨੂੰ ਕੀ ਚਟਣਾ, ਦੁਨੀਆ ਇੱਥੇ ਪੈਸਾ ਚੱਕੀ ਫਿਰਦੀਆਂ ਨੇ, ਸਾਡੇ ਬੱਚਾ ਹੋਵੇ ਜਾਂ ਸਾਡੀ ਪੀੜ੍ਹੀ ਰੁਕਦੀ ਹੈ, ਤੇ ਉਹ ਕਰੋੜ ਤੋਂ ਕੀ ਲੈਣਾ ਬਾਈ? ਅਸੀਂ ਕਰੋੜ ਕਰਾੜ ਸਾਨੂੰ ਕੋਈ ਨਹੀਂ, ਕੀ ਗੱਲ ਆ, ਅਸੀਂ ਕਰੋੜਾਂ 'ਚ ਵਿਕਣ ਵਾਲੇ ਬੰਦੇ ਆ ਯਾਰ।
ਪੂਰਾ ਇਮਰਾਨ ਖੜ ਜਾ ਬਸ, ਚੁੱਪ ਕਰ।
ਇੱਕ ਬੰਦੇ ਨੇ
ਇਹ ਲੜਾਈ ਕੀ ਹੈ ਮੋਦੀ ਨਾਲ? ਅਰੇ 700 ਬੰਦਾ ਮਰ ਗਿਆ, ਸਾਨੂੰ ਪੈਸੇ ਨਹੀਂ ਦਿੱਤਾ ਪੰਜੀ।
ਜੀ,
ਇਹ ਆਦੇ ਉਦੋਂ ਤਾਂ ਪੈਸੇ ਮੰਗਦੇ ਆ, ਉਹ ਦਿੰਦਾ ਇਹ ਲੈ ਆਦੇ ਉਹ ਮਾੜਾ। ਇਹ ਦੱਸ ਵੀ ਇਹਦੇ ਵਿੱਚ ਕੀ।
ਨਹੀਂ। ਵੇਖੋ ਗੱਲ ਸੁਣੋ ਮੇਰੀ, ਜੇ ਮੰਨ ਕਰ ਇੱਕ ਅਫਸਰ ਹੈ, ਉਹ ਗੌਰਮੈਂਟ ਦਾ ਕੰਮ ਕਰਦਾ, ਉਹਦੀ ਲੈਂਦਾ ਤਨਖਾਹ, ਤੇ ਜਦੋਂ ਉਹ ਆਪਣਾ ਪੂਰੀ ਸਰਵਿਸ ਕਰ ਲੈਂਦਾ ਤੇ ਉਸ ਤੋਂ ਬਾਅਦ ਉਹਨੂੰ ਪੈਨਸ਼ਨ ਨਹੀਂ ਮਿਲਦੀ। ਤੇ ਕੀ ਗੱਲ ਯਾਰ, ਸਾਡਾ ਰਾਈਟ ਨਹੀਂ ਕੋਈ? ਸਾਡੇ ਆ ਬਜ਼ੁਰਗ ਬੈਠੇ ਆ ਜਿਨ੍ਹਾਂ ਨੇ 50-50 ਸਾਲ ਹਲ ਵਾਹੇ ਆ, ਜਿਨ੍ਹਾਂ ਨੇ ਸਾਡੇ ਟਿੱਬੇ ਹੁੰਦੇ ਸੀ ਸਾਰੇ ਪਿੰਡ ਦੇ ਵਿੱਚ, ਤੇ ਝੋਨਾ ਲੱਗਣ ਲਾਤਾ, ਪੂਰੇ ਦੇਸ਼ ਦਾ ਢਿੱਡ ਭਰਿਆ ਯਾਰ, ਇਹਨਾਂ ਨੂੰ 10,000 ਪੈਨਸ਼ਨ ਨਹੀਂ ਚਾਹੀਦੀ ਗੀ?
ਪੈਨਸ਼ਨ ਨਹੀਂ ਚਾਹੀਦੀ।
ਸੁਣ ਸੁਣ, ਮੈਂ ਦੱਸਦਾ ਵੀ ਬਾਦਲ 5 ਲੈਂਦਾ ਸੀ ਪਿਲਸਣ, ਸਾਨੂੰ 250 ਦਿੰਦਾ ਸੀ। ਹੁਣ ਸਾਨੂੰ 25 ਆ 1500 ਮਿਲਦਾ। ਚਰਚ
ਇਹਨਾਂ ਵਾਲਿਆਂ ਨੇ ਛੱਡ ਦੇਣੀ ਆ ਝਾੜੂ ਵਾਲਿਆਂ ਨੇ ਪੈਨਸ਼ਨ ਜਿਹੜੀ ਹੁਣ ਮਿਲਿਆ ਕਰੂਗੀ ਅੱਗੇ?
ਕਿਹੜੀ ਨਹੀਂ ਮਿਲਿਆ ਹੀ ਕਰੂਗੀ, ਸਾਨੂੰ ਵਧੂਗੀ, ਸਾਨੂੰ ਘਟਦੀ ਨਹੀਂ।
ਨਹੀਂ 2500 ਗਿਆ ਸੀ bhagwant mann ਨੇ, ਮਿਲ ਗਿਆ 2500 ਮਿਲ ਗਿਆ, 1000 ਰੁਪਇਆ ਇੱਕ ਔਰਤ ਨੂੰ ਮਿਲ ਗਿਆ।
ਦੇ ਦੂ ਆ ਮਗਰਲੇ ਸਾਲ ਦੇ ਦੂ, ਉਹ ਮਗਰਲੇ ਸਾਲ ਦੇ ਦੂ।
ਜੀ
ਇੱਕ ਮਿੰਟ, ਇਹ ਤਾਜ਼ਾ ਤਾਜ਼ਾ ਬਣਿਆ ਝਾੜੂ ਵਾਲਾ, ਇਹਦਾ ਪਿਓ ਕਾਂਗਰਸੀ, ਇਹ ਹੁਣ ਤੱਕ ਕਾਂਗਰਸੀ, ਇਹਨੇ ਤੂੰਬੀ ਵਾਲੇ ਨੂੰ ਵੋਟ ਪਾਈ, ਸੁਖਦੀਕ ਨੂੰ ਪੁੱਛ ਕੀ ਦੇ ਕੇ ਗਿਆ।
5 ਸਾਲਾਂ ਤੋਂ ਦਿੰਦੇ ਆ।
ਪਾਈ ਹੈ ਜੀ ਵੋਟ ਤੂੰਬੀ ਵਾਲੇ ਨੂੰ?
ਹੁਣ ਪਾਈ ਆ ਮੁੱਕਰੇ ਮੁੱਕਰੇ ਮੇਰੇ ਨਾਲ ਕਰ ਗਲਾ।
ਲੈ
ਹਾਂ
ਗੱਪ ਮਾਰਦਾ ਝੂਠ।
ਗੱਪ ਹੈ।
ਆ ਬੰਦੇ ਕਹਿੰਦੇ ਨੇ ਵੀ ਜੇ ਨਹੀਂ ਕਾਂਗਰਸੀ ਪਰਿਵਾਰ
ਚਲੋ ਇਹ ਕਹਿਣਗੇ ਫਿਰ ਅੱਜ ਕੱਲ੍ਹ ਲੀਡਰਾਂ ਦਾ ਦੀਨ ਮਾਨ ਨਹੀਂ ਤੇ ਅਸੀਂ ਤੇ ਫਿਰ ਜਾਣਾ ਹੀ ਹੈ।
ਕੌਣ ਤੇ ਇਹਦੇ ਨਹੀਂ ਨਹੀਂ ਉਹ ਇੱਕ ਥੋੜੋ ਜ਼ਿਲ੍ਹਾ ਪ੍ਰਧਾਨ ਆਪਣੇ ਕਾਂਗਰਸ ਦੇ ਹੈਗੇ ਆ ਬੱਬੂ ਜੀ, ਦੋਵੇਂ ਭੁੱਕਾ ਪੱਕਾ ਨਾ ਭੁੱਲ ਗਿਆ, ਉਹ ਆਪਣੇ ਅਵਤਾਰ ਸਿੰਘ ਬਰਾੜ ਦੇ ਮੁੰਡਾ, ਉਹਦਾ ਜਨਮ ਦਿਨ ਸੀਗਾ ਤੇ ਉਹਦੇ ਕੋਲੇ ਉਹ ਚਿੱਟੀ ਪੱਗ ਸੀ, ਉਹਦੇ ਪਿੱਛੇ ਖੜਾ, ਕਹਿੰਦਾ ਕਿ ਮੈਂ
ਤੂੰ ਵੀ
ਪਕੌੜਿਆਂ ਮਾਰੇ
ਮੁਮਤਾਰ।
ਪਕੌੜਿਆਂ ਮਾਰੇ ਉੱਠ ਜਾਂਦੇ ਆ ਇਹ।
ਭਤੀਜਾ ਮੁੰਡਾ
ਹਾਂ
ਇਹਨਾਂ ਦਾ ਕਿਹੜਾ
ਰਿਸ਼ਤੇਦਾਰੀ 'ਚ ਜਾਣੀ,
ਹਾਂ
ਪਾਰਟੀ ਦਾ ਜਿਹੜਾ ਪਕੌੜਿਆਂ ਪਿੱਛੇ ਜਾ ਵੜਦੇ।
ਰਿਸ਼ਤੇਦਾਰੀ 'ਚ ਜਾ ਪੂਰਾ ਕਰੀ ਮਾੜਾ ਜਾ।
ਜੀ ਜੀ।
ਗੱਲ ਸੁਣੀ, 850 ਵੋਟ ਪਈ ਆ ਇਹਨਾਂ ਨੂੰ ਝਾੜੂ ਨੂੰ। ਤੇ ਉਹ ਕਿਹਦੀ ਪਈ ਆ? 800 ਤਾਂ ਸਾਡੇ ਸਾਰੇ ਪਿੰਡ 'ਚ ਨਹੀਂ।
ਉਹ ਤੁਸੀਂ ਵੀ ਪਾਈ ਹੋਣੀ ਹੈ।
ਸਾਰਿਆਂ ਨੇ ਪਾਈ ਆ।
ਨਹੀਂ, ਵੇਖੋ ਜੀ, ਗੱਲ ਇਹ ਹੈ,
ਨਾ, ਅਸੀਂ ਨਹੀਂ ਪਾਈ, ਅਸੀਂ ਨਹੀਂ ਪਾਈ। ਆਪਾਂ ਅੱਜ ਵੀ ਜਿਉਂ ਮੈਂ ਜੰਮਿਆ, ਮੇਰਾ ਇੱਕ ਨਾਨਾ ਪੁਰਾਣਾ ਅਕਾਲੀ ਸੀ, ਉਹ ਮੈਨੂੰ ਕਹਿ ਗਿਆ ਵੀ ਅਕਾਲੀ ਦਲ ਤੋਂ ਵੋਟ ਨਾ ਪਾਈ। ਨਾ ਮੈਂ ਉਦੋਂ ਪਾਈ ਕਿਸੇ ਨੂੰ, ਨਹੀਂ ਗੱਲ ਤਾਂ ਮੇਰੇ ਕਹਾ ਹੁਣ ਵੀ ਪਾਈ।
ਚਲੋ ਬਾਈ ਇਹ ਦੱਸੋ,
ਇਹਨੂੰ ਐਂ ਪੁੱਛ ਲਾ ਵੀ ਕਾਂਗਰਸ ਰਿਹਾ ਇਹ, ਝਾੜੂ ਵਾਲੇ ਰਹੇ ਐ, ਪਿੰਡ 'ਚ ਇੱਕ ਪ੍ਰੋਜੈਕਟ ਹੈਗੇ ਨਹੀਂ ਮੈਂ ਗਿਣਾ ਦਿੰਦਾ ਅਕਾਲੀਆਂ ਦੇ। 16 ਕਰੋੜ ਦੀ ਕੱਸੀ ਦੀ ਸਾਡੇ ਆਈ, ਸੁਵਿਧਾ ਕੇਂਦਰ ਇਹਨਾਂ ਨੇ ਬੰਦ ਕਰਾ ਦਿੱਤਾ, ਕੈਪਟਨ ਆ ਗਿਆ ਜਦੋਂ ਬੰਦ ਹੈ, ਤੇ ਉਹ ਆਰਓ ਲੱਗਿਆ, 10ਵੀਂ ਦਾ ਸਕੂਲ ਹੈ, ਦੋ ਸੜਕ ਹੈ, ਇੱਕ ਵੀ ਕੰਮ ਗਿਣਾ ਦੇਣ ਸਾਡੇ ਮੁਕਾਬਲੇ।
ਇਹਨਾਂ ਤਾਂ ਅਕਾਲੀਆਂ ਦੇ ਕੰਮ ਹੀ ਬੜੇ ਗਿਣਾ।
ਹੁਣੇ ਪਾਈ ਜਾਂਦੇ। ਸੁਣ ਲੈ, ਸੁਣ, ਇਹ ਤੇ ਮਾਰੀ ਜਾਂਦਾ।
ਇਹ ਮਾਰੇ ਇਹ ਗੱਲ ਇਹ ਜਵਾਬ ਦੇ ਇਹਨੂੰ, ਕਹਿ ਇਹ ਜਵਾਬ ਦੇ।
ਹੁਣੇ ਵਿਖਾ ਕੇ ਦੇਵਾਂ 15 ਕਰੋੜ, ਹੁਣੇ 15 ਕਰੋੜ ਵਿਖਾ ਦੇਣ। ਉਹ ਕੱਛੀ ਤੇ ਪਾਈ ਜਾਂਦੇ, ਪਾਈਪਾਂ ਪਾਈ ਜਾਂਦੇ 15 ਕਰੋੜ।
ਉਹ ਕੱਸੀ ਦੇ ਪਾਈਪਾਂ ਪੈਂਦੀਆਂ,
ਜਿਹੜਾ ਇਹਨਾਂ ਰਾਜ ਸਭਾ ਦੇ ਵਿੱਚ ਰਾਘਵ ਚੱਢਾ ਭੇਜਿਆ ਹੈ, ਜਿਹੜਾ ਇੱਕ ਮਿੰਟ, ਇੱਕ ਮਿੰਟ, ਜਿਹੜਾ ਇਹਨਾਂ ਨੇ ਆਪ ਵਾਲਿਆਂ ਨੇ ਰਾਘਵ ਚੱਢਾ ਭੇਜਿਆ ਹੈ, ਜਿਹੜਾ ਰਾਜ ਸਭਾ ਦਾ ਇੱਥੋਂ ਬਣਾ ਕੇ ਪੰਜਾਬ ਦੇ ਵਿੱਚੋਂ।
ਉਹ ਲੋਕਾਂ ਤੋਂ ਪੈਸੇ ਭਰਾਏ ਆ।
ਆ ਸੁਣੋ,
ਅੱਛਾ, ਉਹਦਾ ਮੈਨੂੰ ਐਂ ਦੱਸੋ, ਕਹਿੰਦੇ ਵੀ ਹੁਣ ਜਦੋਂ ਕੇਜਰੀਵਾਲ ਨੂੰ ਫੜਿਆ ਸ਼ਰਾਬ ਘਟਾਲੇ ਦੇ ਵਿੱਚ, ਜਿਹੜਾ ਕੱਟੜ ਇਮਾਨਦਾਰ ਹੈ, 100 ਕਰੋੜ ਦਾ ਘਟਾਲਾ, ਸ਼ਰਾਬ ਘਟਾਲਾ ਜਿਹੜਾ, ਜਿਹਦੇ ਵਿੱਚ ਉਹ ਅੱਜ ਵੀ ਅੰਦਰ ਹੈ, ਉਹ ਰਾਘਵ ਚੱਢਾ ਜਿਹੜਾ ਇਹਨਾਂ ਦਾ ਪੰਜਾਬ ਦਾ ਪੁੱਤ ਬਣਾਇਆ ਸੀ ਦਿੱਲੀੋਂ ਲਿਆ ਕੇ, ਉਹ ਹੁਣ ਇੰਗਲੈਂਡ ਬੈਠਾ, ਕਹਿੰਦੇ ਅੱਖਾਂ ਦਾ ਆਪਰੇਸ਼ਨ ਕਰਾਉਣ ਗਿਆ। ਇਹਨਾਂ ਨੂੰ ਐਂ ਪੁੱਛੋ ਯਾਰ, ਸੋਡੇ ਦਾ ਇੱਥੇ ਥਾਂ ਥਾਂ ਬੋਰਡ ਲਾਏ ਪਏ ਆ ਵੀ ਇੱਥੇ ਬਹੁਤ ਸੋਹਣੇ ਸਾਡੇ ਮਹੱਲਾ ਕਲੀਨਿਕ ਬਣਾਤੇ ਸਾਡੇ bhagwant mann ਜੀ ਨੇ, ਦਿੱਲੀ ਦੇ ਵਿੱਚ ਸਾਡੇ ਕੇਜਰੀਵਾਲ ਜੀ ਨੇ ਇੰਨਾ ਕੁਛ ਕਰਤਾ, ਇਲਾਜ ਐ ਹੁੰਦਾ ਬਾਹਰਲਿਆਂ ਤੋਂ ਆ ਕੇ ਕਰਾਉਂਦੇ ਆ, ਤੇ ਰਾਘਵ ਚੱਢਾ ਵੀ ਅੱਖਾਂ ਯਾਰ ਉੱਥੇ ਬਣਾ ਲੈਂਦਾ।
ਤੇ ਆਹੋ
ਦੱਸੋ ਜੀ।
ਆਪਣੇ ਗੋਲ ਸਾਨੂੰ ਮੁਫਤ ਮਿਲਦੀ ਹੈ ਦਵਾਈ।
ਨਹੀਂ,
ਅੱਗੇ ਅੱਗੇ ਸਾਨੂੰ ਨਾ ਬਾਹਰ ਲਿਖ ਕੇ ਦੇ ਦਿੰਦਾ ਸੀ ਡਾਕਟਰ।
ਜਿਹੜੀ ਇਹਨਾਂ ਨੇ ਐਮਪੀ ਵਾਲੀ ਗੱਲ ਕੀਤੀ ਆ ਵੀ ਬੰਦੇ ਬਾਹਰ
ਆਹ ਹਸਪਤਾਲ ਤੇ ਜਾ ਕੇ ਸਕੂਲ ਵੇਖ ਹੁਣ, ਸਾਡੇ ਸਕੂਲ ਵੇ ਦੋ ਬੱਸਾਂ ਭਰੀਆਂ ਆਉਂਦੀਆਂ ਵੱਡੀਆਂ।
ਯਾਰ ਭਾਈ ਇੱਕ ਫੇਰ ਮੇਰੀ ਗੱਲ ਸੁਣ, ਸਕੂਲ ਬਣਾਇਆ ਕਿਹਨੇ?
ਹਾਂ,
ਸਕੂਲ ਅਕਾਲੀਆਂ ਨੇ ਬਣਾਇਆ। ਅੱਛਾ ਅੱਛਾ, ਗੱਲ ਸੁਣ, ਇੱਕ ਮਿੰਟ, ਤੂੰ ਕਹਿੰਦਾ ਕੱਸੀ ਬਣਦੀ 15 ਕਰੋੜ ਦੀ, ਅਸੀਂ 16 ਕਰੋੜ ਦਿੱਤਾ, ਬਾਦਲ ਨੇ 1 ਰੁਪਿਆ ਲਿਆ? ਗੱਲ ਸੁਣ ਪੂਰੀ
ਜੀ ਇੱਕ ਮਿੰਟ ਸੁਣ।
ਕਿਹੜਾ ਕੀ ਕਰਿਆ? ਨੀਕਰ ਟੁੱਟੀ ਨੀਕਰ ਪਾਈ, ਮਰੇ ਦੀ ਨੀਕਰ ਲਾਈ ਆ, ਬਣਿਆ ਫਿਰਦਾ ਹੋਵੇ।
1500 ਕਿੱਲੇ ਦਾ ਲਿਆ ਤੁਸੀਂ ਉਹਨਾਂ ਤੋਂ।
ਪੰਥ ਦਾ
ਪਿਛਲਿਆਂ ਨੂੰ ਇਹਨਾਂ ਨੇ ਕੌਰੂ ਬਾਦਸ਼ਾਹ ਨੂੰ ਚੰਗਾ ਕਹਾਤਾ ਯਾਰ ਇਹ ਸਰਕਾਰ ਨੇ।
ਅੱਛਾ, ਤੁਸੀਂ ਵੀ ਸਹਿਮਤ ਹੋ ਜਿਹੜੀਆਂ ਗੱਲਾਂ ਹੋ ਰਹੀਆਂ?
ਨਹੀਂ, ਜਿਵੇਂ ਆ ਨਾ ਵੀ ਦਵਾਈ ਸਾਰੀ ਮੁਫਤ ਮਿਲਦੀ ਉੱਥੋਂ।
ਹਾਂਜੀ,
ਮੈਂ ਕੱਲ ਲੈ ਕੇ ਆਇਆ ਸਰਕਾਰੂ ਚ ਦਵਾਈ, ਪਰਚੀ ਲਿਆ ਕੇ ਤੁਹਾਨੂੰ ਵਿਖਾ ਦਿੰਦਾ।
ਅੱਛਾ,
ਚਾਰ ਗੋਲੀਆਂ ਮੈਨੂੰ ਅੰਦਰੋਂ ਦਿੱਤੀਆਂ, ਬਾਕੀ ਬਾਹਰੋਂ ਲਿਖਤੀ।
ਗੱਲ ਕਰ ਲੈਂਦੇ, ਗੱਲ ਕਰਨ ਦੇ ਕਰ।
ਜਿਹੜੀ ਗੱਲ ਹੈ ਆਹ ਗੱਲ ਪੂਰੀ ਨਹੀਂ ਮਿਲਦੀ, ਮਿਲਦੀ ਹੈ ਪਰ ਪੂਰੀ ਨਹੀਂ ਮਿਲਦੀ ਗੀ।
ਨਹੀਂ ਮਿਲਦੀ ਸਰਕਾਰੀ ਹਸਪਤਾਲ 'ਚ ਦਵਾਈ?
ਇਹ ਵੀ ਕਾਲੀ ਆ,
ਭਗਵੰਤ ਮਾਨ ਇਹਨਾਂ ਦਾ ਸੀਐਮ ਕਹਿੰਦਾ,
ਅੱਛਾ, ਇਹ ਗੱਲ ਹੀ ਆ ਤਾਂ ਕਹਿੰਦੇ ਆ।
ਕਾਲੀ ਆ ਤਾਂ
ਅਸੀਂ ਸੱਚੀ ਕਹਿ ਦਿੰਦੇ ਆ, ਅਸੀਂ ਅਕਾਲੀ ਆ, ਅਸੀਂ ਹੈਗੇ ਹੀ ਅਕਾਲੀ।
ਇਹਨਾਂ ਦਾ ਸੀਐਮ ਕਹਿੰਦਾ ਸੀ ਭਗਵੰਤ ਮਾਨ।
ਇੱਕ ਮਿੰਟ ਜੀ,
ਜਿੱਤਾਂਗੇ ਨਾ, ਲੜ ਕਰਕੇ ਜਿੱਤਾਂਗੇ। ਝਾੜੂ ਵਾਲੇ ਜਿੱਤਣਗੇ, ਝਾੜੂ ਵਾਲੇ ਜਿੱਤਣਗੇ, ਜਿੱਥੇ ਮਰਜ਼ੀ ਭੱਜ।
ਤੀਜੇ ਨੰਬਰ ਤੇ, ਤੀਜੇ ਨੰਬਰ।
ਮੈਂਬਰੀ ਨਹੀਂ ਮਿਲਦੀ ਬਾਈ, ਮੈਂਬਰੀ ਨਹੀਂ ਮਿਲਦੀ,
ਇੱਕ ਮਿੰਟ।
ਚਲੋ ਆਪਾਂ ਇਹਨਾਂ ਨੂੰ ਵੀ ਪੁੱਛ ਲਈਏ, ਇਹਨਾਂ ਨੂੰ ਵੀ ਪੁੱਛ ਲਈਏ। ਅੱਜ ਇੰਨੀਆਂ ਗੱਲਾਂ ਹੋਈਆਂ ਜੀ, ਕਿਹੜੀ ਗੱਲ ਤੋਂ ਤੁਹਾਨੂੰ ਲੱਗਦਾ ਹੈ ਕਿ ਝਾੜੂ ਵਾਲੇ ਜਾਂ ਕੋਈ ਵੀ ਬੀਜੇਪੀ ਵਾਲੇ ਬਾਰੇ ਕੀ ਖਿਆਲ ਹੈ ਤੁਹਾਡਾ?
ਯਾਰ ਇੱਕ ਗੱਲ ਤੁਸੀਂ ਸੁਣ ਲਓ, ਇਹ ਸਾਡੀ ਹੈ ਖੁੰਡ ਚਰਚਾ, ਇਹ ਕੋਈ ਖਾਸ
ਹਾਂਜੀ,
ਲੜਾਈ
ਐਵੇਂ ਨਾ ਵਾਧੂ ਦੀਆਂ ਗੱਲਾਂ ਅਸੀਂ ਕਰੀ ਜਾਂਦੇ ਹਾਂ।
ਇਹਦਾ ਅਸੀਂ ਹੈ ਤਾਂ ਇਕੱਠੇ,
ਕੋਈ ਗੱਲ ਕੰਮ ਦੀ ਗੱਲ ਹੁੰਦੀ, ਮੁੱਲ ਦੀਆਂ ਗੱਲਾਂ ਕਰੋ, ਐਵੇਂ
ਕੰਮ ਦੀ ਗੱਲ ਦੱਸੋ ਕਿ ਕਿਹੜੀ ਹੈ,
ਇਹਦਾ ਐਵੇਂ ਚਰਚਾ ਕਰਦੇ
ਬਹਿਸਬਾਜ਼ੀ 'ਚ ਕੋਈ।
ਤੁਹਾਨੂੰ ਕਿਹੜੀ ਗੱਲ ਲੱਗਦੀ ਮੁੱਲ ਦੀ ਗੱਲ?
ਕੱਲ
ਨਹੀਂ ਮਿਲਣੀ ਆ ਯਾਰ।
ਹਾਂਜੀ।
ਜਾਂ ਹੋਰ ਤੂੰ।
ਚਲੋ ਇੱਧਰ ਵੀ ਬੈਠੇ ਆ ਜੀ, ਹੋਰ ਇਹਨਾਂ ਤੋਂ ਵੀ ਜਾਣ ਲੈਂਦੇ ਆ। ਉਹ ਪਿੱਛੇ ਬੈਠੇ ਬਾਈ, ਕੀ ਕਹਿਣਾ ਬਈ?
ਬਾਈ ਮੇਰੀ ਗੱਲ ਸੁਣ ਲੈ ਇੱਕ, ਵੀ ਜਿੱਥੇ ਮਰਜ਼ੀ ਕੋਈ ਭੌਂਕਦਾ ਫਿਰੇ, ਜਿੱਥੇ ਵੱਡੇ ਬਾਦਲ ਨੇ ਕੰਮ ਕਰਤਾ ਉੱਥੇ ਕੋਈ ਲਾ ਲੇ।
ਅੱਛਾ।
ਉੱਥੇ ਕੰਮ ਨਹੀਂ ਕਰ ਸਕਦਾ ਕੋਈ।
ਤੇ ਫਿਰ ਇਹ ਜਿਹੜੇ ਝਾੜੂ ਵਾਲੇ ਉਹ ਕਹਿੰਦੇ ਕੰਮ ਹੀ ਬੜੇ ਹੋ ਗਏ, ਬਿਜਲੀ ਨਹੀਂ ਆਉਂਦੀ ਮੁਫਤ?
ਨਹੀਂ, ਬਿਜਲੀ ਇਕੱਲੀ ਬਿਜਲੀ ਨੂੰ ਚਟਣਾ।
ਹੋਰ ਕੀ ਚਾਹੀਦਾ ਤੁਹਾਨੂੰ?
ਨਹੀਂ, ਪਤਾ ਕੀ ਗੱਲ ਹੈ, ਕੋਈ ਰੇਟ ਨਹੀਂ ਵਧੇ, ਕੋਈ ਕਹਿੰਦੇ ਵੀ ਆ ਉਹ ਹੋਣਗੇ ਬਿੱਲ ਆਉਣਗੇ, ਫਲਾਨਾ ਆਉਣਗੇ, ਬਿੱਲ ਕੀ ਮਾਫ ਕਰਤਾ ਬਈ? ਵੀ ਉਹ ਬੰਦਾ ਨਾ ਆਪਾਂ ਨੂੰ ਸਹੀ ਹੈ।
ਜਿਵੇਂ ਹੁਣ ਕਰਮਜੀਤ ਅਨਮੋਲ ਭੇਜਤਾ ਝਾੜੂ ਵਾਲਿਆਂ ਨੇ, ਕਾਂਗਰਸ ਦੀ ਬੀਬੀ ਆ ਗਈ ਤੁਹਾਡੇ ਹਲਕੇ 'ਚ ਫਰੀਦਕੋਟ, ਤੇ ਉਧਰੋਂ ਬੀਜੇਪੀ ਵਾਲੇ ਆ ਗਏ, ਕਿਹੜਾ ਚੰਗਾ ਕਿਹੜਾ?
ਬਾਈ ਇੱਕ ਮਿੰਟ ਗੱਲ ਸੁਣਨਾ ਮੇਰੀ, ਕਾਂਗਰਸ ਨੇ ਵੀ ਵਧੀਆ ਫਤਿਹ ਕਰਿਆ ਤੇ ਬਾਦਲ ਨੇ ਵੱਡੇ ਨੇ ਪੂਰੇ ਹੀ ਕਰਿਆ, ਤੇ ਸੁਖਬੀਰ ਤਾਂ ਭਾਵੇਂ ਜੇ ਹੈਗਾ ਉਹ ਜਿਹਾ ਹੈਗਾ।
ਤੁਹਾਨੂੰ ਕਿਹੜਾ ਹੁਣ ਪਹਿਲ ਦੇ ਆਧਾਰ ਤੇ ਚਾਹੀਦਾ ਸਾਡਾ ਐਮਪੀ ਆ ਕੰਮ ਕਰੇ?
ਆਪਾਂ ਤਾਂ ਸੁਖਬੀਰ ਮੰਨਦੇ ਆ।
ਅੱਛਾ, ਤੁਸੀਂ ਕੀ ਕਹਿਣਾ ਬਾਈ? ਤੁਸੀਂ ਵੀ ਇੱਥੇ ਆ ਸਾਰੀ ਚਰਚਾ ਸੁਣ ਰਹੇ ਹੋ, ਤੁਹਾਨੂੰ ਕੌਣ ਚੰਗਾ ਲੱਗਦਾ?
ਹਾਂਜੀ, ਕਦੋਂ ਬਾਦਲ ਦਾ ਰਾਜ ਸੀਗਾ ਜੀ, ਉਦੋਂ 50 ਕਿਲੋ ਕਣਕ ਮਿਲਦੀ ਗਰੀਬਾਂ ਨੂੰ, ਤੇ ਅੱਜ ਝਾੜੂ ਵਾਲੇ ਨੇ 10 ਕਿਲੋ ਕਰਤੀ ਹੈ ਜੀ।
ਇਹ ਕਹਿੰਦੇ ਜੀ ਝਾੜੂ ਵਾਲਿਆਂ ਨੇ ਪਹਿਲਾਂ ਕਣਕ ਵੱਧ ਮਿਲਦੀ ਸੀ, ਹੁਣ ਘਟਾਤੀ ਆ।
ਇਹ ਮੋਦੀ ਆ ਜਮਾ ਇਹਨਾਂ ਦੀ ਕਣਕ ਬੰਦ ਕਰਨੀ ਆ, ਬਿਜਲੀ ਬੰਦ ਕਰਨੀ ਆ। ਉਹ ਜਦੋਂ ਮੋਦੀ ਆ ਗਿਆ, ਇਹੋ ਜਾਂਦੀ ਸਾਰਿਆਂ ਦੀ ਕਣਕ ਬੰਦ, ਬਿੱਲ ਲੱਗ ਜਾਣਗੇ।
ਇਹ ਤਾਂ ਕਹਿੰਦੇ ਜੀ ਝਾੜੂ ਵਾਲੇ ਨਹੀਂ, ਮੋਦੀ ਨੇ ਕਣਕ ਬੰਦ ਕਰਨੀ।
ਜਿਹੜੀ 60 ਕਿਲੋ ਕਣਕ ਮਿਲਦੀ ਆ ਉਹ ਸੈਂਟਰ ਗਵਰਨਮੈਂਟ ਦਿੰਦੀ ਹੈ। ਸਾਡੇ ਇਹ ਕਹਿੰਦੇ ਸੀ, ਇਹਦਾ ਸੀਐਮ ਕਹਿੰਦਾ ਸੀ ਆਟਾ ਦਿਉ, ਸਾਡੇ ਦਾ ਭੈਣ ਨਹੀਂ ਕਣਕ ਵੀ ਗਈ ਜਿਹੜੀ ਸਾਨੂੰ ਵੀ 60 ਕਿਲੋ ਮਿਲਦੀ ਸੀ ਜੀ ਦੀ।
ਆਟਾ ਨਹੀਂ ਮਿਲਦਾ?
ਨਹੀਂ, ਗਵਰਨਮੈਂਟ ਸੈਂਟਰ ਦਿੰਦੀ ਹੈ ਯਾਰ ਕਣਕ।
ਇਹਨਾਂ ਦੀ ਗੱਲ ਸਹੀ ਆ ਝਾੜੂ ਵਾਲਿਆਂ ਦੀ, ਦੇਣਗੇ ਆਟਾ ਹੀ।
ਦਿੰਦੇ ਸੈਂਟਰ
ਕਿਉਂ ਇਹਨਾਂ ਨੇ ਸਾਡੀਆਂ ਮੰਡੀਆਂ ਤੋੜ ਕੇ ਸੈਲੋ ਨੂੰ ਲਾਤੀਆਂ ਸੀਗੀਆਂ, 9 ਜ਼ਿਲ੍ਹਿਆਂ ਦੀਆਂ 26 ਮੰਡੀਆਂ, ਵੀ ਸੈਲੋ 'ਚ ਕਣਕ ਵਿਕੂਗੀ। ਆਹ ਮੰਡੀਆਂ ਫੇਲ ਹੋ ਜਾਣੀਆਂ ਤਾਂ ਸਾਨੂੰ ਪੈਕਟਾਂ 'ਚ ਹੀ ਮਿਲਣੀਆਂ ਬਾਈ।
ਪਰ ਉਹ ਫੈਸਲਾ ਤਾਂ ਵਾਪਸ ਲੈ ਲਿਆ ਸਰਕਾਰ ਨੇ, ਉਹ ਫੈਸਲਾ ਤਾਂ ਵਾਪਸ ਲੈ ਲਿਆ ਸਰਕਾਰ।
ਗੁਥਲੀਆਂ 'ਚ। ਉਹ ਇਹਨਾਂ ਦੀ ਗੱਲ ਸਹੀ ਆ ਜਮਾਂ। ਵਾਪਸ ਲੈਣਾ ਪਿਆ ਜਦੋਂ ਧੌਣ ਤੇ ਗੋਡਾ ਰੱਖਿਆ ਜਥੇਬੰਦੀਆਂ ਨੇ ਫੇਰ ਲਿਆ, ਠੀਕ ਹੈ ਨਾ?
ਹਾਂਜੀ ਹਾਂਜੀ।
ਇਹ ਬਾਦਲ ਨੇ ਲਿਆਂਦੇ ਆ, ਬੀਜੇਪੀ ਦੇ ਜਿਹੜੇ ਬਣਾਏ ਆ, ਬਾਦਲ ਨੇ ਸੜਕਾਂ ਬਣਾਈਆਂ ਉਹ ਵੱਡੀਆਂ, ਵੀ ਵਪਾਰੀ ਆਉਣਗੇ ਤੁਹਾਨੂੰ ਐਂ ਕਰਨਗੇ।
ਚੱਲ ਇੱਕ ਮੁੱਦਾ ਹੋਰ ਲੈ ਲਈ, ਅੱਜ ਕੱਲ ਸਾਰੇ ਪੰਜਾਬ 'ਚ ਚਰਚਾ, ਕਹਿੰਦੇ ਨਸ਼ਾ ਖਤਮ ਹੋਇਆ ਕਿ ਨਹੀਂ ਹੋਇਆ?
ਇੱਕ ਮਿੰਟ ਮੇਰੀ ਗੱਲ ਸੁਣ ਲਾ ਵੀ, ਇੱਕ ਮਿੰਟ ਮੇਰੀ ਗੱਲ ਸੁਣ ਲਾ।
ਨਸ਼ਾ ਤਾਂ ਵਿਕਦਾ ਇਹਦਾ ਮਤਲਬ।
ਅੱਛਾ, ਪਤਾ ਕੀ ਗੱਲ ਹੈ ਵੀ ਨਸ਼ਾ ਖਤਮ ਕਿੱਥੋਂ ਹੋ ਗਿਆ ਬਈ? ਚਿੱਟਾ ਤਾਂ ਹੁਣ ਤੇ ਹੱਟੀਆਂ ਤੇ ਮਿਲਦਾ।
ਫਰੀਦਕੋਟ 'ਚ ਐਵੇਂ ਵਿਕਦਾ ਚਿੱਟਾ?
ਚਿੱਟਾ ਹੱਟੀ ਤੋਂ ਲੈ ਲੈਣਾ ਤੇਰੇ, ਮੈਂ ਆਪਦੇ ਪਿੰਡੋਂ।
ਸੱਜ ਘੜੇ ਦੇ ਵਿਕੀ ਜਾਂਦਾ ਜੀ, ਜੇਤੋਂ ਸੱਜ ਘੜੇ ਦੇ ਵਿਕਦਾ ਹੈ, ਸੱਜ ਘੜੇ ਦੇ ਵਿਕੀ ਜਾਂਦਾ ਜੇਤੋਂ, ਬਾਜਾ ਚੌਂਕ 'ਚ ਵਿਕਦਾ।
ਹੱਟੀ ਤੋਂ ਲੈ ਲੈਣਾ ਯਾਰ।
ਆ ਕੀ ਕਹਿੰਦੇ ਆ ਬਾਪੂ ਜੀ? ਕਹਿੰਦੇ ਚਿੱਟਾ ਵਿਕਦਾ।
ਝੂਠ ਆ ਇਹ ਝੂਠ ਮਾਰੀ ਜਾਂਦੇ।
ਨਸ਼ਾ ਖਤਮ ਹੋ ਗਿਆ ਫਰੀਦਕੋਟ?
ਸਾਡੇ ਪਿੰਡ 'ਚ ਕੋਈ ਬੰਦਾ ਇੱਕ ਦੋ ਖਾਂਦੇ ਆ, ਦੋ ਬੰਦੇ ਖਾਂਦੇ ਆ, ਕੋਈ ਨਹੀਂ ਖਾਂਦਾ। ਤੁਸੀਂ ਖਾਂਦੇ ਆ ਚਿੱਟਾ?
ਬਜ਼ੁਰਗੋ, ਕੀ ਕਹਿਣਾ ਚਾਹੁੰਦੇ ਆ?
ਇਹ ਚੁੱਪ, ਤੂੰ ਚਿੱਟਾ ਖਾਂਦਾ? ਤੂੰ ਖਾਂਦਾ?
ਤੇ ਜਿਹੜੇ ਜਵਾਕ ਗਲ ਗਏ ਉਹ
ਵਿਕੀ ਜਾਂਦਾ ਨਾ।
ਨਹੀਂ ਤੂੰ ਐ
ਕਿਹੜਾ ਖਾਂਦਾ ਚਿੱਟਾ ਕੋਈ ਕਹਿ ਦੇ।
ਤੂੰ ਜੱਜ ਲੱਗਿਆ, ਤੂੰ ਝਾੜੂ ਵਾਲੇ ਦਾ ਐਮਪੀ ਹੈ ਜਦ ਨਹੀਂ ਨਹੀਂ
ਸਾਰੇ ਪਿੰਡ 'ਚ
ਹੈਗੀ ਆ, ਇਹ ਤਾਂ ਮੰਨਣੀ ਪਊਗੀ ਵੀ ਮੈਂ ਹੁਣ ਮੈਂ ਗੁੜ ਚੁੱਲ੍ਹੇ ਮੈਂ ਚੁੱਲ੍ਹੇ ਦਾ ਸਮਾਨ ਲੈਣ ਚੱਲਿਆ।
ਦੋ ਬੰਦੇ ਖਾਂਦੇ, ਇੱਕ ਤਾਂ ਹਟ ਗਿਆ,
ਮੈਂ ਜੈਤੋ ਤੋਂ ਲੇਟ ਮੁੜ ਕੇ ਆਉਂ ਤੇ ਚਿੱਟਾ ਲੈਣ ਵਾਲਾ ਮੇਰੇ ਤੋਂ ਪਹਿਲਾਂ ਆ ਜਾਂਦਾ ਲੈ ਕੇ। ਜੈਤੋ ਜੋ ਪਤਾ ਤਾਂ ਥਾਣੇ ਚੋਂ ਲੈ ਕੇ ਆਉਂਦਾ ਤੇ ਪਤਾ ਨਹੀਂ ਪਰਚੂਨ ਦੀ ਦੁਕਾਨ ਤੋਂ ਲਿਆਉਂਦਾ।
ਅਗਲਿਆ ਨਹੀਂ ਕੁਛ।
ਮੈਂ ਨਾ ਬਾਈ ਹੁਣ ਤਾਂ ਯਾਰ ਮਿੰਟ ਵੀ ਨਹੀਂ ਲੱਗਦਾ, ਤੈਨੂੰ ਦੱਸਿਆ ਵੀ ਮੈਨੂੰ ਪਹਿਲਾਂ ਆਜੂ ਜਿਹੜਾ ਕੋਈ ਚਿੱਟਾ ਲੈਣ ਗਿਆ ਹੋਇਆ।
ਬਾਪੂ ਜੀ, ਕੀ ਕਹਿਣਾ ਹੈ?
ਚਿੱਟਾ ਨਹੀਂ ਮਿਲਦਾ।
ਆ ਜਿਹੜੀਆਂ ਗੱਲਾਂ ਹੋ ਰਹੀਆਂ, ਕਿਹੜੀ ਗੱਲ ਤੁਹਾਨੂੰ ਚੰਗੀ ਲੱਗਦੀ ਹੈ ਕਿ ਰੌਲਾ ਹੀ ਹੈ?
ਨਾ, ਰੌਲਾ ਹੀ ਆ, ਰੌਲਾ ਕਿਉਂ ਆ, ਵਿੱਚ ਚੰਗੀਆਂ ਵੀ ਆ, ਮਾੜੀਆਂ ਵੀ ਆ।
ਅੱਛਾ, ਹਾਂ, ਤੁਹਾਨੂੰ ਮਾੜੀਆਂ ਕਿਹੜੀਆਂ ਲੱਗਦੀਆਂ?
ਹਾਂ, ਨਾ, ਕੋਈ ਨਹੀਂ ਮਾੜੀ ਲੱਗਦੀ ਸਾਨੂੰ ਤਾਂ।
ਤੇ ਇੱਧਰ ਬੈਠੇ ਇਹ ਆਉਣਾ ਤੁਹਾਡੇ ਕੋਲ, ਇੱਧਰ ਹੋਰ ਭਾਈ ਆਏ ਆ, ਇਹਨਾਂ ਨਾਲ ਵੀ ਕਰ ਲਈ ਨਾ ਗੱਲ। ਅੱਛਾ, ਕਈ ਸੰਗਦੇ ਵੀ ਬਹੁਤ ਹੈ। ਚਲੋ ਤੋਹੇ।
ਅੱਛਾ, ਮੇਰੀ ਗੱਲ ਸੁਣ ਲੈ ਇੱਕ ਮਿੰਟ। ਇਹ ਜਿਹੜਾ ਹੁਣ ਝਾੜੂ ਦਾ ਰਾਜ ਆ ਗਿਆ, ਪਹਿਲਾਂ 80 ਰੁਪਏ ਦੀ ਬੋਤਲ ਸੀ ਤੇ ਅੱਜ ਉਹੀ 300 ਦੀ ਹੋਈ ਪਈ ਸੀ।
ਹਾਂ ਹਾਂ,
ਇਹਨੂੰ ਤਾਂ ਇਹ ਤਾਂ ਮੰਗ ਕੇ ਪੀਂਦਾ ਸਾਰੇ ਪਿੰਡ 'ਚ, ਸਾਰੇ ਪਿੰਡ 'ਚ ਰੁਪਈਆ ਰੁਪਈਆ ਲੈਂਦਾ।
ਚਲੋ ਆਪਾਂ ਨਿੱਜੀ ਗੱਲਾਂ ਨਾ ਕਰੀਏ, ਸਿੱਧਾ ਆਈਏ ਮੁੱਦੇ ਤੇ, ਫਰੀਦਕੋਟ ਤੇ ਆਈਏ ਕਿ ਫਰੀਦਕੋਟ ਦਾ ਕਿਹੜਾ ਕੰਮ ਰਹਿੰਦਾ ਜਿਹੜਾ ਮੁਹੰਮਦ ਸਦੀਕ ਨੇ ਨਹੀਂ ਕੀਤਾ ਤੇ ਹੁਣ ਕੱਲ ਨੂੰ ਜੇ ਝਾੜੂ ਵਾਲੇ ਜਿੱਦਿਆ ਕਰ ਰਹੇ ਨੇ?
ਕਰੀ ਜਾਣਗੇ, ਉਹ ਤਾਂ ਕਰੀ ਜਾਣਾ ਉਹਨਾਂ ਨੇ, ਤਾਂ ਉਹਨਾਂ ਨੇ ਫੁੱਲ ਕਰਨਾ 5 ਸਾਲਾਂ 'ਚ। ਅੱਗੇ ਮੈਂ ਪੰਜ ਕਾਂਗਰਸ 'ਚ ਰਿਹਾ, ਅਕਾਲੀ ਵੀ ਵੇਖੇ ਆ ਮੇਰੇ, 5 ਸਾਲ ਨਹੀਂ ਕੁਛ ਕਰਦੇ ਕੋਈ। ਮਗਰਲੇ ਸਾਲ ਆ ਕੇ ਉਹ ਖਾਲੀਆਂ ਨੂੰ ਦੇ ਜਾਂਦੇ ਸੀ ਪੈਸੇ ਸਾਰੀਆਂ ਸਰਕਾਰਾਂ। ਤੇ ਜੇ ਸਾਡੇ ਗੜੇ ਮਰਦੇ ਸੀ, ਉਹਨਾਂ ਨੇ 200 ਦੇਣਾ ਜਾਂ 300 ਦੇਣਾ ਕਿੱਲੇ ਨੂੰ।
ਹੁਣ ਮਿਲਦੇ ਆ ਮੁਆਵਜ਼ਾ ਪੂਰਾ?
1500 ਮਿਲਿਆ, 15,000, 15,000
ਕਹਿੰਦੇ ਮੁਆਵਜ਼ਾ ਮਿਲ ਗਿਆ ਸਾਰਿਆਂ ਫਸਲਾਂ।
ਵੇਖੋ ਜੀ ਗੱਲ ਸੁਣੋ,
ਉਹ 200 ਮਿਲਦੇ ਸੀ, ਤਿੰਨ।
ਐਤਕੀ ਸਾਡੇ ਗੜੇਮਾਰੀ ਹੋਈ ਹੈ ਤੇ ਗੱਲ ਮੁਕਾ ਦਿਓ ਵੀ ਪਹਿਲਾਂ ਸਾਡੇ ਇੱਥੇ ਜਿਹੜੇ ਆਪ ਵਾਲਿਆਂ ਦੇ ਬੰਦੇ ਸੀ ਪਿੰਡਾਂ ਦੇ ਵਿੱਚ, ਉਹਨਾਂ ਨੇ ਜਿੰਨੇ ਪੈਸੇ ਆਏ ਸੀ ਆਪਦੇ ਪਿੰਡਾਂ ਦੇ ਵਿੱਚ ਜਾ ਕੇ ਵੰਡਾਏ ਆ ਇੱਕ ਦੇ ਵਾਢਿਓ। ਅਸੀਂ ਸਾਡੇ ਜੈਤੋ ਐਮਐਲਏ ਮੋਲਕ ਦੇ 38 ਦਿਨ ਧਰਨਾ ਲਾਇਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ, ਜਥੇਬੰਦੀ ਨੇ। ਅਸੀਂ 38 ਦਿਨ ਧਰਨਾ ਲਾ ਕੇ 6 ਕਰੋੜ ਤੇ 76 ਲੱਖ ਰੁਪਇਆ ਦੁਬਾਰਾ ਮੰਗਾਇਆ ਤੇ ਹਜੇ ਤੱਕ ਕਿਸੇ ਦੇ ਖਾਤਿਆਂ 'ਚ ਨਹੀਂ ਪਾਇਆ। ਪਾਇਆ ਕਿਉਂ ਨਹੀਂ? ਅਸੀਂ ਉਹਨਾਂ ਨੂੰ ਇਹ ਕਿਹਾ ਸੀ ਵੀ ਜਿਹੜੇ ਖਾਤਿਆਂ 'ਚ ਪੈਸੇ ਪਾਉਣੇ ਆ ਉਹ ਸਾਨੂੰ ਪਹਿਲਾਂ ਜਨਤਕ ਕੀਤੇ ਜਾਣ ਉਹ ਖਾਤੇ।
ਕਹਿੰਦੇ ਖਾਤਿਆਂ 'ਚ ਪੈਸੇ ਨਹੀਂ ਆਏ ਕਿਸਾਨਾਂ ਦੇ ਮੁਆਵਜ਼ੇ ਦੇ।
ਮੈਂ ਦੱਸਦਾ, ਦਵੜੀ ਖਾਣਾ ਸਾਡੇ
ਥੋੜੀ ਖਾਣੇ ਗੜੇਮਾਰੀ ਨਹੀਂ ਹੋਈ, ਹੋਈ ਨਹੀਂ ਗੜੇਮਾਰੀ, ਖਾਣੇ ਗੜੇਮਾਰੀ ਨਹੀਂ ਹੋਈ, ਪਟਵਾਰੀ ਦੀ ਵਜ੍ਹਾ ਨਾਲ ਗਏ ਆ, ਪਟਵਾਰੀ ਦੀ ਵਜ੍ਹਾ ਨਾਲ ਗਏ ਆ।
ਉਹ ਸੁਣ, ਦਵੜੀ ਖਾਣੇ ਦਵੜੀ ਆ, ਇਹ ਬੰਦੇ ਸੀ, ਉਹਨਾਂ ਨੇ ਪਟਵਾਰੀ ਦੇ ਦਾਬ ਪਾ ਕੇ ਤੇ ਦਵੜੀ ਖਾਣੇ ਨੂੰ ਪੈਸੇ ਲੈ ਲਏ।
ਪਟਵਾਰੀ ਕਿਹਦੇ ਲਾਏ ਆ? ਉਹ ਲੋਕਾਂ ਦੇ ਲਾਏ ਆ, ਉਹ ਸਰਕਾਰ ਦੇ ਆ ਨਾ। ਇਹ ਸਾਰੇ ਮਹਿਕਮੇ ਨੇ ਰਲ ਕੇ ਖਾਦੇ ਆ।
ਹੋਰ ਕਿਹੜਾ ਇਹ ਮੁੱਦਾ ਲੱਗਦਾ ਬਾਈ ਕਿ ਆਹ ਕੰਮ ਆ ਨਾ ਜਿਹੜੇ ਕੋਈ ਪਾਰਟੀ ਕਰ ਨਹੀਂ ਸਕੀ ਤੇ ਸਾਨੂੰ ਹੁਣ ਫਰੀਦਕੋਟ ਦਾ ਐਮਪੀ ਕਰਕੇ ਦੇਵੇ?
ਪਤਾ ਕੀ ਗੱਲ ਆ ਜੀ, ਸਾਨੂੰ ਜਿਹੜੀ ਲੋੜ ਆ ਨਾ ਮੌਕੇ ਦੇ ਇਸ ਟਾਈਮ ਦੀ ਲੋੜ ਆ ਰੁਜ਼ਗਾਰ ਦੀ ਸਭ ਤੋਂ ਵੱਧ ਤਾਂ। ਜਿਹੜੇ ਨੌਜਵਾਨ ਮੁੰਡੇ ਫਿਰਦੇ ਆ, ਕੋਈ ਇਹੋ ਜਿਹੇ ਸਾਧਨ ਬਣਾਏ ਜਾਣ। ਹੁਣ ਆ ਬਾਈ ਜੀ, ਚਾਚਾ ਜੀ ਸਾਡੇ ਗੱਲ ਕਰੀ ਜਾਂਦੇ ਬਾਦਲ ਨੇ ਸੜਕਾਂ ਬਣਾਉਣੀਆਂ, ਵੀ ਸੜਕਾਂ ਬਣਨਗੀਆਂ ਤਾਂ ਵਿਕਾਸ ਹੋਊਗਾ।
ਜਿੱਥੇ ਦੇਖੋ ਵੱਡੀਆਂ ਫੈਕਟਰੀਆਂ ਲੱਗਣਗੀਆਂ, ਇਹ ਵੀ ਕੋਈ ਗੱਲ ਨਹੀਂ ਲੱਗਾ ਜੇ ਰੁਜ਼ਗਾਰ ਉਹ ਫੈਕਟਰੀਆਂ 'ਚ ਹੀ ਮਿਲੂਗਾ।
ਪਰ ਆਪ ਵਾਲੇ ਤਾਂ ਕਹਿੰਦੇ ਪਹਿਲੇ ਸਾਲ ਹੀ 43,000 ਸਰਕਾਰੀ ਨੌਕਰੀਆਂ ਦਿੱਤੀਆਂ।
ਪਤਾ ਨਹੀਂ ਵੀ ਆਪਾਂ ਨੂੰ ਤਾਂ, ਸਾਨੂੰ ਤਾਂ ਪਤਾ ਨਹੀਂ ਕਿੱਥੇ ਆ।
ਵੇਖੋ ਜੀ, 43 ਨਹੀਂ ਇੱਕ ਮਿੰਟ, ਇੱਕ ਮਿੰਟ, ਪਹਿਲਾਂ ਇਹ ਦੱਸੋ, ਇਹ ਬਾਂਹ ਖੜੀ ਕਰਕੇ ਕਹਿੰਦੇ ਕਿਹੜੇ ਮੁੰਡੇ ਨੂੰ ਮਿਲੀ ਆ ਸਾਡੇ ਪਿੰਡ 'ਚ ਅੱਜ ਜਿੰਨੇ ਖੜੇ ਆ?
ਆਪ ਠਹਿਰ ਜਾ, ਠਹਿਰ ਜਾ, ਠਹਿਰ। 8 ਬੰਦੇ ਸਾਡੇ ਪਿੰਡ ਦੇ ਨਹੀਂ ਲੱਗੇ ਆ।
ਕਦੋਂ ਦੇ ਲੱਗੇ ਆ?
ਉਹ ਗੱਲ ਤਾਂ ਸੁਣ ਯਾਰ, ਗੱਲ
ਕਦੋਂ ਦੇ ਲੱਗੇ ਆ? ਪਹਿਲਾਂ ਪੁੱਛੋ। ਨਹੀਂ ਗੱਲ ਫਿਰ ਲਿਆਉਣਾ ਉਸ ਨਾਲ ਕਰੋ।
ਇਹਨਾਂ ਦੀ ਸਰਕਾਰ ਵੇਲੇ ਲੱਗੇ ਆ।
8 ਲੱਗਿਆ ਉਹ ਕਿਹੜੇ?
ਆ ਹੁਣੇ ਲੱਗੇ ਆ।
ਦੱਸੋ, ਦੱਸੋ।
ਗੱਲ ਸੁਣ, ਇੱਕ ਤਾਂ ਨਿਹਾਲ ਕੰਮ ਮੁੰਡਾ ਲੱਗਿਆ,
ਹਜੇ ਕੋਈ ਨਹੀਂ ਸਰ, ਪਿਛਲੀਆਂ ਸਰਕਾਰਾਂ ਦੀ ਲੱਗੀ ਆ ਯਾਰ।
ਬੱਸ ਡਰਾਈਵਰ ਲੱਗਿਆ ਕਿ ਨਹੀਂ?
ਬੱਸ ਕਿੱਥੇ? ਠੇਕਾ ਸਿਸਟਮ ਹੈ, ਠੇਕਾ ਸਿਸਟਮ ਹੈ ਬਾਈ ਜੀ, ਠੇਕਾ।
ਇਹ ਤਾਂ ਇਹ ਨੌਜਵਾਨ ਮੁੰਡਾ ਖੜਾ, ਉਹਨਾਂ ਤੋਂ ਪੁੱਛਦੇ ਆ, ਬਈ ਲੱਗਿਆ ਸਰਕਾਰੀ ਨੌਕਰੀ? ਲੱਗਿਆ ਸਰਕਾਰੀ ਨੌਕਰੀ ਲੱਗਿਆ ਤੁਹਾਡੇ ਪਿੰਡੋਂ?
ਦੱਸ ਦੇ ਰਾਜੂ, ਤੂੰ ਦੱਸ ਆਪਣੇ ਪਿੰਡੋਂ ਕਿਹੜੇ ਕਿਹੜੇ ਲੱਗੇ ਆ?
ਜਿੰਨੇ ਬਿਜਲੀ ਮਹਿਕਮੇ ਦੇ ਆ, ਜਿੰਨੇ ਬੱਸਾਂ ਤੇ ਆ, ਜਿੰਨੇ ਕੋਈ ਹੋਰ ਲੱਗਿਆ, ਸਾਰੇ ਠੇਕਾ ਮੁਲਾਜ਼ਮ ਹੈ,
ਇਹ ਕਹਿੰਦੇ ਮੈਨੂੰ ਤਾਂ ਪਤਾ ਨਹੀਂ
ਤੋਤੇ ਸ਼ੇਰੇ ਕਾ ਮੁੰਡਾ ਲੱਗਿਆ ਡਾਕਟਰ।
ਸਾਰੇ ਠੇਕਾ।
ਕੌਣ।
ਇੱਕ ਕੁੜੀ ਮਾਰ, ਕੁੜੀ ਲੱਗੀ ਹੈ ਵਿਹੜੇ ਚੋਂ।
ਮੇਰੀ ਗੱਲ ਇੱਕ ਸੁਣਨਾ, ਸਾਨੂੰ ਸਰ
ਅੱਛਾ,
ਨੌਕਰੀ ਮਿਲੀ ਕਿਸੇ ਨੂੰ ਪਿੰਡੋਂ?
6 ਟੀਚਰਾਂ ਦੀਆਂ ਪੱਗਾਂ ਲਾਈਆਂ ਤੁਹਾਡੇ ਸਾਹਮਣੇ ਇੱਥੇ bhagwant mann ਦੀ ਕੋਠੀ ਮੂਹਰੇ।
faridkot ਦੇ
ਜਿੰਨੇ ਮਹਿਕਮੇ ਆ ਸਾਰੇ ਵਾਰੀ-ਵਾਰੀ ਸੰਗਰੂਰ ਗੱਲ ਕਰਨ ਤੇ ਕਰਨੀ bhagwant mann ਨੇ।
ਹਾਂ ਵੀ, ਹਾਂਜੀ, ਇਹ ਕਹਿੰਦਾ ਬਾਪੂ ਵੀ 8 ਨੌਕਰੀਆਂ ਮਿਲ ਗਈਆਂ ਸਰਕਾਰੀ, ਮਿਲੀ ਕਿਸੇ ਨੂੰ?
ਪੜ੍ਹਦਾ ਹੀ ਨਹੀਂ ਤਾਂ ਮਿਲੂ।
ਨਹੀਂ, ਪੋਸਟਾਂ ਦਾ ਐ ਨਹੀਂ, ਜਿਹੜੀ ਪੋਸਟ ਦੀ ਫੀਸ ਆ ਉਹ ਹੁੰਦੀ ਹੈ 11 12 1500 ਰੁਪਈਆ। ਅਗਲਾ ਭਰਤਾ ਆਉਂਦਾ ਪਰ ਪੇਪਰ ਹੋਣਾ ਨਾ ਹੋਣਾ ਉਹ ਕਿਸੇ ਸਹਾਰੇ ਨਹੀਂਗਾ।
ਤੁਸੀਂ ਦਿੱਤਾ ਕੋਈ ਪੇਪਰ?
ਅਸੀਂ ਜਦੋਂ ਜਾਈਦਾ ਪੁੱਛੀਦਾ ਵੀ ਪੇਪਰ ਹੋਊਗਾ ਕਿ ਨਹੀਂ, ਉਹ ਕਹਿੰਦੇ ਜੀ ਗਾਂਹ ਤੋਂ ਵਾਲੇ ਵੀ ਕੋਈ ਐਪਲੀਕੇਸ਼ਨ ਨਹੀਂ ਆਈ ਵੀ ਪੇਪਰ ਹੋਣਗੇ ਕਿ ਨਾ ਹੋਣਗੇ।
ਮਤਲਬ ਨਹੀਂ ਕੋਈ ਬਣਦੀ ਗੱਲ।
ਨਹੀਂ, ਨਹੀਂ ਬਣਦੀ।
ਇਹ ਤਾਂ ਬਾਪੂ ਹੀ ਕਹਿੰਦੇ ਨਹੀਂ ਬਣਦੀ ਗੱਲ।
ਪਿੱਛੇ ਜੀ ਗੱਲ ਸੁਣੋ, ਇੱਧਰ ਸੁਣੋ, ਇੱਧਰ ਸੁਣੋ।
ਇਹ ਪੜ੍ਹਦਾ ਹੀ ਨਹੀਂ, ਗੱਪ ਮਾਰੀ ਜਾਂਦਾ, ਝੂਠ।
ਹਾਂ, ਇੱਧਰ ਆਓ, ਇੱਧਰ ਆਓ।
ਨਹੀਂ ਬਾਤ, ਇੱਕ ਮਿੰਟ।
ਕਹਿੰਦੇ ਇਹ ਪੜ੍ਹਦੇ ਨਹੀਂ।
95% ਜੀ, 95% ਮੇਰੇ 10th ਚੋਂ ਆ,
ਇਹ ਨਹੀਂ, ਇਹਦੀ ਪਰਸੈਂਟੇਜ ਵੇਖ ਪਹਿਲਾਂ, ਕਿੰਨੇ ਪੇਪਰਾਂ ਚੋਂ ਨੰਬਰ ਆਏ ਆ,
ਬਾਪੂ ਜੀ ਸੁਣ ਲਓ।
95% ਮੇਰੇ 10th ਚੋਂ ਆ ਤੇ 78% ਮੇਰੇ ਪਲੱਸ 2 ਚੋਂ ਆ।
ਇਹਦੀ ਪਰਸੈਂਟੇਜ ਵੇਖ। ਹਜੇ ਪੜ੍ਹਦਾ ਨਹੀਂ ਆ।
ਉਹ ਤਾਂ ਕਹਿੰਦੇ ਬਾਪੂ 95% ਨੰਬਰ ਲਏ ਆ ਮੈਂ।
ਵੇਖੋ ਜੀ,
ਸਰ ਮਾਸਟਰ ਲੱਗਾ ਗਰੀਬ,
ਬੀਏ ਕੀਤੀ ਹੈ, ਐਵੇਂ ਮਾਰੀ ਜਾਂਦਾ।
ਭਗਵੰਤ ਸੰਗਰੂਰ ਆ,
ਗਰੀਬ ਘਰ ਦਾ ਲੱਗਿਆ ਜੰਤ।
ਸੰਗਰੂਰ ਨਾ ਸੰਗਰੂਰ ਆ, bhagwant mann ਦੀ ਕੋਠੀ ਤੋਂ ਥੋੜਾ ਜਿਹਾ ਦੂਰ ਆ, ਟਾਵਰ ਉੱਤੇ ਇੱਕ ਕੁੜੀ ਅਜੇ ਵੀ ਚੜੀ ਬੈਠੀ ਹੈ, ਜਿਹੜੀ ਪਿੱਛੇ ਪੁਲਿਸ ਦੀਆਂ ਭਰਜੀਆਂ ਜਿਨ੍ਹਾਂ ਨੂੰ ਹਜੇ।
ਚੱਲ ਇੱਕ ਇੱਕ ਸਵਾਲ ਆਪਾਂ ਅਖੀਰ ਚ ਲੈਣਾ ਹੈ। ਬਾਪੂ ਜੀ, ਇੱਕ ਇੱਕ ਸਵਾਲ ਅਸੀਂ ਅਖੀਰ ਚ ਲੈਣਾ ਹੈ ਕਿ ਫਰੀਦਕੋਟ ਦਾ ਐਮਪੀ ਕਿਹੋ ਜਿਹਾ ਚਾਹੀਦਾ? ਫਰੀਦਕੋਟ ਦਾ ਐਮਪੀ ਤੁਹਾਨੂੰ ਕਿਹੋ ਜਿਹਾ ਚਾਹੀਦਾ?
ਉਹਦਾ ਸਾਰੇ ਗਾਉਣ ਵਾਲੇ ਆ, ਗਾਉਣ ਵਾਲੇ। ਹੁਣ ਵੇਖੋ ਕਿਹੜਾ ਤੇ ਜਿੱਤੂਗਾ ਇਹ ਇਕੱਲਾ ਹੀ ਆ, ਇਹ ਆਪ ਵਾਲਾ ਜਿੱਤੂ।
ਫਰੀਦਕੋਟ ਉਹ ਗਾਉਣ ਵਾਲਾ ਹੈ ਕਰਮਜੀਤ ਅਨਮੋਲ ਵੀ ਜਿੱਤੂਗਾ ਇਹ।
ਹਾਂ ਹਾਂ, ਲੋਕ ਹੀ ਹੈਗੇ ਪੱਕੇ ਉਹਦੇ ਨਾਲ ਯਾਰ।
ਚਲੋ ਉਮੀਦ ਪੂਰੀ ਹੈ। ਤੁਸੀਂ ਦੱਸੋ ਜੀ, ਫਰੀਦਕੋਟ ਦਾ ਐਮਪੀ ਕਿਹੋ ਜਿਹਾ ਚਾਹੀਦਾ?
ਸਾਨੂੰ ਤਾਂ ਜੀ, ਸਾਡਾ ਤਾਂ ਕੋਈ ਵੋਟਾਂ ਦਾ ਮਸਲਾ ਨਹੀਂ, ਸਾਡਾ ਤਾਂ ਲੋਕਾਂ ਤੇ ਭਰੋਸਾ ਹੈ। ਜਿੱਥੇ ਲੋਕ ਏਕਤਾ ਜਿੰਦਾਬਾਦ ਹੈ, ਇਹਨਾਂ ਵੋਟਾਂ ਨੇ ਕੁਝ ਨਹੀਂ ਕਰਨਾ, ਜਿਹਨੂੰ ਮਰਜ਼ੀ ਪਾ ਲੈਣ। ਸਾਡੀ ਜਥੇਬੰਦੀ ਤਾਂ ਨਹੀਂ ਪਾਉਂਦੀ, ਨਾ ਅਸੀਂ ਵੋਟ ਕਿਸੇ ਨੂੰ ਪਾਉਣੀ ਹੈ।
ਤੇ ਵੋਟ ਨਾ ਪਾਉਣ ਨਾਲ ਕਿਹੜਾ ਮਸਲੇ ਹੱਲ ਹੋ ਜਾਣ?
ਨਹੀਂ, ਵੇਖੋ ਲੋਕ ਪਾ ਲੈਣ ਫਿਰ ਜਿੱਥੇ ਮੰਨਦਾ। ਜੇ ਅੱਗੇ ਪਾਏ ਸੀ 92 ਲਿਆ ਕੇ ਦਿੱਤੇ ਆ ਸਰਕਾਰ ਨੂੰ, ਤੇ ਫਿਰ 92 ਨੇ ਕਿਹੜਾ ਕਰਤਾ ਅੱਜ?
ਚੱਲ ਇੱਕ ਸਵਾਲ ਹੋਰ ਲੈ ਲਈਏ 92 ਦੇ ਨਾਲ ਹੀ। ਸੈਂਟਰ ਬਾਰੇ ਕੀ ਖਿਆਲ ਹੈ? ਇੱਕ ਪਾਸੇ ਲੜਾਈ ਕਹਿੰਦੇ ਚੱਲੀ ਜਾਂਦੀ ਹੈ, ਇੱਕ ਪਾਸੇ ਐਨਡੀਏ ਮੋਦੀ ਵਾਲੇ ਆ, ਦੂਜੇ ਪਾਸੇ ਇੰਡੀਆ ਗੱਠਜੋੜ ਵਾਲੇ ਆ।
ਵੇਖੋ ਜੀ, ਜੇ ਮੋਦੀ ਨੂੰ ਲੋਕ ਲਾਹ ਦੇਣਗੇ ਤਾਂ ਬਚ ਜਾਣਗੇ, ਨਹੀਂ ਗਾਂਹ ਨੂੰ ਗੱਲ ਮੁਕਾ ਦਿਓ ਵੀ ਇਹ ਤਾਂ ਕਹਿੰਦਾ ਨਾ ਮੈਂ ਚਾਹ ਵੇਚਦਾ ਰਿਹਾ ਰੇਲਾਂ ਦੇ ਵਿੱਚ, ਤੇ ਇਹਨੇ ਤਾਂ ਸਾਰਾ ਰੇਲਾਂ ਹੀ ਵੇਚਤੀਆਂ ਭਰਾਵਾ, ਏਅਰਪੋਰਟ ਇਹਨੇ ਵੇਚਤੇ, ਜਿੰਨੀਆਂ ਸਾਡੀਆਂ ਗੌਰਮੈਂਟੀ ਜਗ੍ਹਾ ਸੀ ਪਹਾੜ ਇਹਨੇ ਵੇਚਤੇ, ਬੰਦਰਗਾਹਾਂ ਇਹਨੇ ਵੇਚਤੀਆਂ, ਅਡਾਨੀਆਂ ਦੇ ਗੁਜਰਾਤ ਦੇ ਵਿੱਚ ਬੰਦਰਗਾਹ ਦੇ ਉੱਤੇ 7.5 ਟਨ ਚਿੱਟਾ ਫੜਿਆ ਗਿਆ ਤੇ ਅੱਜ ਤੱਕ ਕਿਸੇ ਮੀਡੀਆ ਨੇ ਕਿਸੇ ਨੇ ਗੱਲ ਨਹੀਂ ਕੀਤੀ ਉਹਦੀ, ਠੀਕ ਹੈ। ਇਸ ਕਰਕੇ ਜਿਹੜੇ ਆ ਵੱਡੇ ਟਰਾਲਿਆ ਜਿਹੜੇ ਚੱਲ ਰੋਡ ਕੱਢੀ ਜਾਂਦਾ ਮੋਦੀ ਧੱਕੇ ਨਾਲ, ਅਸੀਂ ਲੋਕ ਤਾਂ ਵਿਰੋਧ ਕਰੀ ਜਾਂਦੇ ਆ, ਉਹ ਅਡਾਨੀਆਂ ਬਾਨੀਆਂ ਦੇ ਕਹਿਣ ਤੇ ਵੱਡੇ ਵੱਡੇ ਰੋਡ ਕੱਢੀ ਜਾਂਦਾ।
ਮਤਲਬ ਬੀਜੇਪੀ ਦੀ ਗੱਲ ਪੰਜਾਬ 'ਚ ਨਹੀਂ ਬਣਦੀ?
ਨਾ ਜੀ ਨਾ, ਨਾ
ਤੇ ਹੰਸਰਾਜ ਹੰਸ ਤੱਕ ਹੱਥ ਜੋੜਦੇ ਫਿਰਦੇ ਆ ਤੁਹਾਡੇ ਹਲਕੇ।
ਨਹੀਂ, ਹੱਥ ਜੋੜ ਉਹ ਆਪ ਹੀ ਕਹੀ ਜਾਂਦਾ, ਉਹਦਾ ਹੱਥ ਜੋੜ, ਉਹਦਾ ਮਿੰਤਰਾਜ ਬਣਾਤਾ ਹੰਸਰਾਜ ਤੋਂ, ਠੀਕ ਹੈ ਨਾ। ਪਰ ਉਹ ਜਿਹੜੀ ਪਾਰਟੀ 'ਚ ਵੜਿਆ ਉਹ ਛੱਡ ਕੇ ਜੇ ਉਹ ਚੰਗਾ ਪੰਜਾਬ ਦਾ ਪੁੱਤ ਕਹਾਉਂਦਾ, ਜੇ ਕਹਿੰਦਾ ਵੀ ਮੈਂ ਦਲਿਤਾਂ ਦੇ ਵਿੱਚੋਂ ਐ, ਜੇ ਉਹ ਦਲਿਤਾਂ ਨਾਲ ਪਿਆਰ ਕਰਦਾ ਤਾਂ ਮੋਦੀ ਦੀ ਟਿਕਟ ਕਰੇ ਵਾਪਸ ਤੇ ਇੱਧਰ ਪੰਜਾਬ ਦੇ ਲੋਕਾਂ ਨਾਲ ਖੜੇ ਆ ਕੇ, ਫੇਰ ਗੱਲ।
ਫੇਰ ਗੱਲ ਬਣੂਗੀ। ਤੁਸੀਂ ਕੀ ਕਹਿਣਾ ਜੀ ਭਾਜਪਾ ਵਾਲਿਆਂ ਬਾਰੇ?
ਹੁਣ ਸਹੀ ਹੈ, ਸਹੀ ਆ।
ਸਹੀ ਗੱਲ ਕਹੀ ਆ ਹੁਣ। ਅੱਛਾ,
ਇਹ ਵਾਲਾ ਗੱਠ ਜੋੜ ਮਾੜਾ, ਆਮ ਆਦਮੀ ਨੇ ਗੱਠ ਜੋੜ ਕਰਿਆ, ਕਾਂਗਰਸ ਨਾਲ ਕਰਿਆ, ਬਾਹਰਲੇ ਸੂਬਿਆਂ ਨਾਲ ਕਰਿਆ, ਉਹ ਮਾੜਾ ਕਰਿਆ।
ਹਾਂ
ਤੇ ਜਿਹੜੇ ਹੈਗੇ ਅਕਾਲੀ ਤੇ ਭਾਜਪਾ ਇਹ ਇੱਕ ਆ, ਇਹ ਗੱਠ ਜੋੜ।
ਇਹ ਕਹਿੰਦੇ ਜੀ ਜਿਹੜਾ ਭਾਜਪਾ ਤੇ ਉਹਦਾ ਗੱਠ ਜੋੜਾ
ਮੈਂ ਤੈਨੂੰ ਜਵਾਬ ਦੇ ਯਾਰ, ਤੂੰ ਇੱਥੇ ਕਹਿੰਦਾ ਇਹ ਅਕਾਲੀ ਭਾਜਪਾ ਇੱਕ ਹੈ, ਤੇ ਤੁਹਾਡੇ ਵਾਲੇ ਦਿੱਲੀ 'ਚ ਕੀ ਕਰੀ ਬੈਠੇ ਝਾੜੂ ਵਾਲੇ? ਉਹ ਤਾਂ ਕਾਂਗਰਸ ਦਾ ਸਮਝੌਤਾ ਨਹੀਂ ਫਿਰ ਤੁਸੀਂ ਕਰ ਸਕਦੇ ਹੋ, ਤੁਸੀਂ ਸਮਝੌਤਾ ਕਰ ਸਕਦੇ ਹੋ।
ਲੈ ਉਹ ਸਾਰੀ ਦੁਨੀਆ ਨਾਲ ਸਮਝੌਤਾ ਇਹਨਾਂ ਨੂੰ
ਅੱਛਾ, ਅਕਾਲੀਆਂ ਦਾ ਕਿੱਥੇ ਸਮਝੌਤਾ? ਇੱਥੇ ਬੀਜੇਪੀ ਦੇ ਅਕਾਲੀਆਂ ਦਾ ਖੜਾ ਬੰਦਾ, ਦੋ ਖੜੇ ਆ ਕਿ ਨਹੀਂ ਖੜੇ ਵੀ? ਤੇ ਤੁਹਾਡੇ ਦੱਸੋ ਵੀ ਖੜੇ ਖੜੇ ਦਿੱਲੀ।
ਵੀ ਕਢਾਏ ਆ, ਇਹ ਦੋ ਦੋ ਖੜੇ ਆ ਸਾਰਿਆਂ ਦੇ।
ਨਹੀਂ ਨਹੀਂ, ਦੋ ਕਿਉਂ ਖੜੇ? ਇਹ ਤਾਂ ਕਹਿੰਦਾ ਯਾਰ ਆਹ ਪਈ ਆ ਫੋਟੋ ਇਹਦੀ, ਤੈਨੂੰ ਤਾਂ ਇਹ ਵੀ ਕਿਤੇ
ਲੈ
ਚਲੋ ਨਹੀਂ, ਕਾਂਗਰਸ ਇਹ ਕਹਿੰਦੇ ਵੀ ਦੋ ਉੱਥੇ ਕਿਉਂ ਸਮਝੌਤਾ ਕਰ ਲਿਆ ਝਾੜੂ ਤੇ ਕਾਂਗਰਸ?
ਇਹਦਾ ਨਵਾਂ ਨਵਾਂ ਕਰਨਾ।
ਨਹੀਂ, ਆਪਣੇ ਸਾਰੇ ਸੂਬਿਆਂ ਨੇ ਨਹੀਂ ਕਰਿਆ, ਸਾਰੇ ਸੂਬਿਆਂ 'ਚ ਹੋਇਆ ਸਮਝੌਤਾ ਵੀ ਹਰਾਓ ਮੋਦੀ ਨੂੰ, ਤੇ ਇਹ ਤਾਂ ਜਿਤਾਉਂਦਾ ਮੋਦੀ ਨੂੰ ਆ ਬੈਠੇ ਆ ਫਿਰਦੇ।
ਨਹੀਂ ਪੰਜਾਬ 'ਚ ਨਹੀਂ ਨਾ ਹੋਇਆ। ਅੱਛਾ, ਇਹ ਵੀ ਉਹਨਾਂ ਦੇ ਖਿਲਾਫ ਬੋਲਿਆ। ਚਲੋ ਇਸ ਸੱਥ ਦੇ ਵਿੱਚ ਅਸੀਂ ਗੱਲ ਕੀਤੀ ਹੈ।
ਕੌਣ
ਦੇਖ ਮੇਰੇ ਕਾ ਮੋਦੀ ਪੰਜਾਬ, ਅਸੀਂ ਜਮਾਂ ਆਪਾਂ ਮੋਦੀ ਦੇ ਜਮਾਂ ਖਿਲਾਫ ਆ।
ਬਾਦਲ ਵੀ ਪਾਉਂਦਾ, ਬਾਦਲ ਵੀ।
ਪੰਜਾਬ ਦੇ ਕਿਸਾਨਾਂ ਦੀ ਗੱਲ ਸੁਣੇ, ਗੱਲ ਜਿੱਥੇ ਆਵੇ ਹੰਸਰਾਜ ਕਹਿੰਦਾ ਮੇਰਾ ਵਿਰੋਧ, ਮੈਂ ਸਿੱਖ ਵੀ ਅਸੀਂ ਕਹਿੰਦੇ ਉਹਦੀ ਗੱਲ ਤਾਂ ਸੁਣੋ। ਜਦੋਂ ਕਿਸਾਨ ਭਰਾ ਹੁੰਦੇ ਆਪਾਂ, ਹੁਣ ਤੁਸੀਂ ਆਏ ਹੋ, ਸਾਡੀ ਗੱਲ ਸੁਣਦੇ ਆ, ਅਸੀਂ ਸੁਣਾਈ ਜਾਂਦੇ ਆ। ਜੇ ਗੱਲ ਤਾਂ ਸੁਣਨ ਦਾ ਹੱਕ ਹੈ ਜ਼ਿਮੀਂਦਾਰਾਂ ਦੀ, ਜੇ ਯੂਨੀਅਨ ਜਾਂਦੇ ਆ ਤਾਂ ਗੱਲ ਤਾਂ ਸੁਣੋ। ਓਏ ਐਂ ਆ ਨਾ ਵੀ ਇਹ ਨਹੀਂ ਹੁੰਦਾ ਵੀ ਹਰ ਇੱਕ ਗੱਲ ਦਾ ਹੀ ਮੈਂ ਜਵਾਬ ਦੇਈ ਜਾਵਾਂ, ਮੈਂ ਹੀ ਕਰੀ ਜਾਵਾਂ, ਇਸ ਗੱਲ ਦਾ ਨਹੀਂਗਾ। ਵੀ ਅਸੀਂ ਕਹਿੰਦੇ ਆ ਜੇ ਪੰਜਾਬ ਦੇ ਕਿਸਾਨ ਆ ਨਾ ਬਈ, ਮੈਂ ਮਿਸਤਰੀਆਂ ਦਾ ਮੁੰਡਾ, ਜੇ ਪੰਜਾਬ ਦੇ ਕਿਸਾਨ ਆ ਤਾਂ ਸਾਡਾ ਰੁਜ਼ਗਾਰ ਚੱਲਦਾ। ਜੇ ਇਹਨਾਂ ਦੇ ਕਣਕ ਹੁੰਦੀ, ਫਸਲ ਹੁੰਦੀ ਆ, ਵੇਚਦੇ ਆ ਤੇ ਉਹੀ ਵੇਚ ਕੇ ਸਾਨੂੰ ਬੁਲਾਉਂਦੇ ਆ। ਕੰਮਾਂ ਸਾਰੇ ਜਿੰਨੇ ਕੰਮਕਾਰ ਆ ਉਹ ਜ਼ਿਮੀਂਦਾਰ ਤੇ ਡਿਪੈਂਡ ਆ। ਇਹ ਨਹੀਂ ਕਹੇ, ਇਹ ਗੱਲ ਨਹੀਂ ਇਹ ਕਹਿੰਦੇ, ਮੈਂ ਕਹਿੰਦਾ ਇਹ ਬੰਦਾ ਨਹੀਂ ਕਹਿੰਦਾ ਵੀ ਜਿਹੜੇ ਕੰਮ ਹੈ ਜ਼ਿਮੀਂਦਾਰ ਤੇ ਸਾਡੇ ਡਿਪੈਂਡ ਹੈ। ਜੇ ਇਹਨਾਂ ਦੇ ਫਸਲ ਹੋਊ, ਹੋਊ, ਕਾਰੋਬਾਰ ਪਾਉਣਗੇ, ਸਾਨੂੰ ਬਣਾਉਣਗੇ, ਮਜ਼ਦੂਰ, ਮਿਸਤਰੀ, ਪਲੰਬਰ ਸਭ ਆਉਂਦੇ ਆ, ਸਭ ਨੂੰ ਰੋਟੀ ਮਿਲਦੀ ਆ। ਜੇ ਫਸਲ ਇੱਕ ਸਾਲ ਮਾੜੀ ਹੋ ਜੇ, ਸਾਡਾ ਅੱਧਾ ਕੰਮ ਮੰਦਾ ਪੈ ਜਾਂਦਾ।
ਜੀ ਚਲੋ, ਅਸੀਂ ਪਿੰਡ ਦਲ ਸਿੰਘ ਵਾਲਾ ਚ ਫਰੀਦਕੋਟ ਹਲਕੇ ਚ ਪੈਂਦਾ ਹੈ, ਸੱਥ ਚ ਗੱਲ ਕੀਤੀ ਹੈ ਔਰ ਇੱਕ ਸੱਥ ਚ ਕੀਤੀ ਗੱਲ ਇਸ ਨੂੰ ਅੰਤਮ ਨਹੀਂ ਮੰਨਣਾ ਚਾਹੀਦਾ।
ਹਾਂ।
ਹਰੇਕ ਦੇ ਆਪੋ ਆਪਣੇ ਵਿਚਾਰ ਹੈ, ਹਰੇਕ ਨੂੰ ਆਪਣੇ ਵਿਚਾਰ ਰੱਖਣੇ ਵੀ ਚਾਹੀਦੇ ਆ। ਇਹ ਗੱਲਬਾਤ ਤੋਂ ਬਾਅਦ ਅਸਰ ਕੀ ਹੁੰਦਾ ਹੈ ਜਾਂ ਫਿਰ ਲੋਕ ਕੀ ਚਾਹੁੰਦੇ ਆ, ਐਮਪੀ ਕਿਹੋ ਜਿਹਾ ਹੋਵੇ, ਮੁੱਦੇ ਕਿਹੋ ਜਿਹੇ ਹੋਣ, ਸਾਰੀ ਗੱਲਬਾਤ ਅਸੀਂ ਕੀਤੀ ਹੈ ਤੇ ਤੁਸੀਂ ਲਗਾਤਾਰ ਬਣੇ ਰਹੋ ABC Punjab ਦੇ ਨਾਲ।